ਮੈਨੂੰ ਸਾਰਾ ਚੇਤਾ ਹੈ ਵੀ ਜਿਵੇਂ ਹਾਲਤ ਹੋਏ ਨੇ।
ਹੂੰ ਹਾਂ
ਆਂਦੇ ਜਿੱਥੋਂ ਲੱਗਦਾ ਚੱਲ ਬੂਟ ਹੈਗੇ ਨਾ, ਕਤਲ ਹੋਏ ਪਏ ਹੁੰਦੇ ਆ ਤੇ ਲੰਘਣਾ ਬੜਾ ਔਖਾ ਹੋ ਜਾਂਦਾ ਸੀ ਚੱਲਾਂ ਚੋਂ।
ਹੂੰ
ਮਾਵਾਂ ਮਰੀਆਂ ਪਈਆਂ ਨੇ ਤੇ 6-7-7 ਸਾਲ ਮਹੀਨਿਆਂ ਦੇ ਬੱਚੇ ਦੁੱਧ ਪੀਤੀ ਜਾਂਦੇ ਨੇ।
ਤੁਸੀਂ ਆਪ ਦੇਖੇ ਕੋਲੋਂ ਲੰਘੇ ਜਦੋਂ?
ਆਪ ਹਾਂਜੀ, ਉਹ ਅਸੀਂ ਨੰਦ ਉੱਤੋਂ ਲੱਗੇ ਤੇ ਥਾਂ ਤੇ ਲਾਉਂਦੀ ਨਹੀਂ ਸੀ ਕਿਤੇ, ਬਾਹਲੀ ਟੁੱਕ ਵੱਢ ਹੋਈ ਸੀ।
ਬਾਪੂ, ਉੱਧਰਲੀਆਂ ਗਲੀਆਂ, ਉੱਧਰਲੇ ਘਰ, ਉਹ ਸਾਰਾ ਕੁਝ ਯਾਦ ਆਉਂਦਾ
ਹਾਂਜੀ,
ਜਿੱਥੇ ਖੇਡਦੇ ਰਹੇ ਹੋ ਨਿੱਕੇ ਹੁੰਦੇ?
ਹਾਂ, ਹਾਰਾ ਉਹ ਹਾਰਾ ਚੇਤੇ ਨੇ।
ਤੁਹਾਨੂੰ ਯਾਦ ਆਉਂਦਾ ਰਿਹਾ ਕਿ ਵੰਡ ਨਾ ਹੁੰਦੀ ਜਾਂ ਇਹਦੇ ਨਾਲ?
ਨਾ ਆਉਂਦੀ ਤੇ ਫਿਰ ਤਾਂ ਅਸੀਂ ਸੌਖੇ ਸੀ ਇਸ ਨਾਲੋਂ ਵੀ।
ਹੂੰ
ਪੈਲੀ ਸਾਡੇ ਕੋਲ ਬਥੇਰੀ ਹੈਗੀ ਸੀ, ਅਸੀਂ ਜ਼ਿਮੀਂਦਾਰ।
ਕਿੰਨੀ ਕੁ ਵਾਹੀ ਸੀ ਤੁਹਾਡੀ?
ਸਾਡੇ ਕੋਲ ਵਾਹਵਾ 100-150 ਕਿੱਲਾ ਸੀ।
ਅੱਛਾ, ਵੱਡੀ ਵਾਹੀ ਕਰਦੇ ਸੀ ਤੁਸੀਂ।
ਹਾਂ ਹਾਂਜੀ।
ਕੋਈ ਵੀ ਤੁਹਾਡਾ ਸਮਾਨ ਦਾ ਨੁਕਸਾਨ ਨਹੀਂ ਹੋਇਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ?
ਸਮਾਨ ਤਾਂ ਹਰ ਅਸੀਂ ਰੱਖ ਹੀ ਉੱਥੇ ਆਏ, ਹੱਥੋਂ ਸਖਣੇ।
ਕੁਛ ਵੀ ਨਹੀਂ ਲੈ ਕੇ ਆਏ?
ਕੁਛ ਨਹੀਂ।
ਕੋਈ ਕਣਕ ਕੁਣਕ ਕੁਛ?
ਕਣਕ ਦੂਜੇ ਦਿਨ ਗਏ, ਦੁਬਾਰਾ ਗਏ ਬੰਦੇ ਬੰਦੇ।
ਦੁਬਾਰਾ ਫੇਰ ਗਏ? ਕੋਈ ਸੋਨਾ ਗਹਿਣੇ ਗੱਟੇ ਕੋਈ?
ਉਹ ਸਭ ਬਜ਼ੁਰਗ ਸਾਡਾ ਨੱਪ ਆਇਆ ਸੀ, ਦਾਦਾ ਸਾਡਾ ਵੀ।
ਅੱਛਾ,
ਵੀ ਆ ਹੀ ਜਾਣਾ ਉਹਨੂੰ ਤਾਂ ਕਿਹੜਾ ਆਪਾਂ ਰਹਿਣਾ, ਭਾਂਡਾ ਟਿੰਡਾ ਜੋ ਵੀ ਚੀਜ਼ ਸੀ ਵੀ ਹਟ ਹੀ ਆਉਣਾ ਹੈ।
ਉਹ ਲੱਗਦਾ ਸੀਗਾ ਕਿ ਅਸੀਂ ਚੱਲੇ ਹਾਂ ਤੇ ਕੁਝ ਦਿਨਾਂ ਬਾਅਦ ਵਾਪਸ ਆ ਜਾਣਾ, ਵੀ ਆਪਦੇ ਘਰੇ ਦੁਬਾਰਾ ਰਵਾਂਗੇ, ਪਰ ਇਹ ਨਹੀਂ ਸੀ ਪਤਾ ਕਿ ਨਹੀਂ ਆਉਣਾ।
ਆ ਵਾਪਸ ਆ ਜਾਂਦੇ ਆ। ਨਹੀਂ ਆਉਣਾ, ਇਹ ਨਹੀਂ ਪਤਾ
ਪਰ ਹੁਣ ਤਾਂ ਬਾਪੂ ਨਕਸ਼ੇ ਬਦਲ ਗਏ ਹੋਣਗੇ ਨਾ ਉੱਥੇ।
ਨਾ। ਬਦਲੇ ਤਾਂ ਬਦਲ ਤਾਂ ਗਏ ਹੁੰਦੇ, ਪਰ ਆਦਾ ਥਾਂ ਤਾਂ ਲੱਭ ਲਾ ਦੇ ਵੀ ਇੱਥੇ ਅਸੀਂ ਰਹੇ।
ਹੂੰ
ਥਾਂ ਵੀ ਕਦੇ ਭੁੱਲ ਜਾਂਦਾ ਹੈ।
ਹੂੰ ਤੁਹਾਡੀ ਉਮਰ 107-8 ਸਾਲ ਆ, ਤੁਹਾਡੀ ਨਜ਼ਰ ਵੀ ਬਿਲਕੁਲ ਠੀਕ ਹੈ, ਤੁਸੀਂ ਬੋਲਦੇ ਵੀ ਬਿਲਕੁਲ ਠੀਕ ਹੋ, ਦੰਦ ਵੀ ਠੀਕ ਨੇ, ਕੰਨਾਂ ਤੋਂ ਵੀ ਤੁਹਾਨੂੰ ਪੂਰਾ ਸੁਣਾਈ ਦਿੰਦਾ।
ਹਾਂਜੀ।
ਇਹ ਕੀ ਰਾਜ ਹੈ, ਕੀ ਖਾਧਾ ਇਹੋ ਜਿਹਾ?
ਸਾਡਾ ਦਾਦਾ ਸੀ ਹੁੰਦਾ ਸੀ ਬਈ ਰੋਟੀ ਨਾਲ ਨਾ ਇੰਨਾ ਮੱਖਣ ਦਿੰਦਾ ਸੀ।
ਹੂੰ ਅੱਛਾ,
ਉਹ ਆਂਹਦਾ ਇਹ ਖਾਓ, ਜੇ ਨਾ ਖਾਣੀ ਤਾਂ ਉਹਦੇ ਕੋਲ ਐਡਾ ਮੋਟਾ ਟਾਂਬ ਸੀ, ਕੁੱਟਦਾ ਸੀ।
ਹਾਂ, ਅੱਛਾ, ਕੁੱਟਦਾ ਸੀ। ਮੇਲੇ ਮੂਲੇ ਲੱਗਦੇ ਹੁੰਦੇ ਸੀ ਬਾਪੂ ਉਧਰ?
ਮੇਲਾ 5 ਦਿਨ ਰਹਿੰਦਾ ਸੀ ਇੱਥੇ ਕੰਗਣਪੁਰ।
ਜਾਂਦੇ ਹੁੰਦੇ ਸੀ ਫਿਰ?
ਹਾਂ, ਨੇੜੇ ਸਾਡੇ ਤਾਂ ਮੁੱਢੇ ਸੀ, ਸਾਡੇ ਤਾਂ ਸਾਰਾ ਕਿਲੋ
ਹੂੰ ਤੁਰਲਾ ਤੁਰਲਾ ਛੱਡ ਕੇ ਜਾਂਦਾ ਸੀ ਬਾਪੂ ਫਿਰ ਤਿਆਰ ਹੋ ਕੇ ਪੂਰਾ ਤੂੰ?
ਨਹੀਂ।
ਹਾਂ, ਜਵਾਨੀ ਵੇਲੇ।
ਅਸੀਂ ਉਹਦਾ ਤੁਰੇ ਤਾਰੇ ਅਸੀਂ ਕੋਈ ਨਹੀਂ ਰੱਖਦੇ, ਇਹ ਤਾਂ ਗੰਜੇ ਹੀ ਜਿਵੇਂ ਹੋਣ।
ਹਾਂ, ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਅੱਜ ਤੋਂ ਕਰੀਬ 77 ਵਰੇ ਪਹਿਲਾਂ ਜਦੋਂ ਦੇਸ਼ ਦੀ ਵੰਡ ਹੁੰਦੀ ਹੈ ਔਰ ਉਸ ਵੇਲੇ ਸਭ ਤੋਂ ਜ਼ਿਆਦਾ ਸੰਤਾਪ ਪੰਜਾਬ ਨੇ ਹੰਢਾਇਆ। ਜਿੰਨਾ ਵੀ ਹੱਲਾ ਹੋਇਆ ਉਸ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਵੱਢਾ ਟੁੱਕੀ ਹੋਈ, ਚਾਹੇ ਉਹ ਲਹਿੰਦੇ ਪੰਜਾਬ ਦੇ ਹੋਣ ਜਾਂ ਫਿਰ ਚੜ੍ਹਦੇ ਪੰਜਾਬ ਦੇ ਹੋਣ। ਬਹੁਤ ਸਾਰੀਆਂ ਕਹਾਣੀਆਂ ਤੁਸੀਂ ਸੋਸ਼ਲ ਮੀਡੀਆ ਤੇ ਦੇਖੀਆਂ ਸੁਣੀਆਂ ਹੋਣਗੀਆਂ ਕਿ ਆਖਰਕਾਰ ਉਹ ਹਾਲਾਤ ਕੀ ਸੀ। ਪਰ ਬਹੁਤ ਸਾਰੇ ਬਾਬਿਆਂ ਨਾਲ, ਬਜ਼ੁਰਗਾਂ ਨਾਲ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਤਾਂ ਉਹਨਾਂ ਦੀਆਂ ਉਮਰਾਂ ਜਿਹੜੀਆਂ ਉਸ ਵੇਲੇ ਕਿਸੇ ਦੀ 8 ਸਾਲ ਜਾਂ 10 ਸਾਲ ਰਹੀ ਹੈ, ਉਹ ਉਮਰਾਂ ਬੜੀਆਂ ਬੱਚਿਆਂ ਵਾਲੀਆਂ ਉਮਰਾਂ ਸੀ ਔਰ ਉਹਨਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਮਾਈਂਡ ਦੇ ਵਿੱਚੋਂ ਸਕਿੱਪ ਕਰ ਜਾਂਦੀਆਂ ਔਰ ਕੁਝ ਚੀਜ਼ਾਂ ਹੁੰਦੀਆਂ ਜਿਹੜੀਆਂ ਯਾਦ ਰਹਿ ਜਾਂਦੀਆਂ, ਉਹ ਸਾਡੇ ਤੱਕ ਪਹੁੰਚਦੀਆਂ ਔਰ ਅਗਲੀਆਂ ਪੀੜ੍ਹੀਆਂ ਨੂੰ ਪਤਾ ਲੱਗਦਾ ਕਿ ਆਖਰਕਾਰ 1947 ਦੇ ਵਿੱਚ ਵਾਪਰਿਆ ਕੀ ਸੀ। ਮੈਂ ਫਿਰੋਜ਼ਪੁਰ ਦੇ ਪਿੰਡ ਟੇਂਡੀਵਾਲਾ ਦੇ ਵਿੱਚ ਬੈਠਾ ਔਰ ਉੱਥੋਂ ਦੇ ਸਾਡੇ ਨਾਲ ਬਾਬਾ ਜੀ ਹੈ ਬਾਪੂ ਦੂਲਾ ਸਿੰਘ। ਬਾਪੂ ਦੂਲਾ ਸਿੰਘ ਦੀ ਉਮਰ ਅੱਜ 107-8 ਸਾਲ ਹੈ। ਜਾਣੀ ਤੁਸੀਂ ਜੇ ਮੋਟਾ ਜਿਹਾ ਅੰਦਾਜ਼ਾ ਮਾਰੀਏ ਤਾਂ 1947 ਦੇ ਵਿੱਚ ਕਰੀਬ-ਕਰੀਬ 28 ਤੋਂ 29 ਸਾਲ ਬਾਪੂ ਦੂਲਾ ਸਿੰਘ ਦੀ ਉਮਰ ਰਹੀ ਹੋਣੀ ਹੈ। ਜਾਣੀ ਭਰ ਜਵਾਨੀ ਦੇ ਵਿੱਚ ਉਸ ਵੇਲੇ ਬਾਪੂ ਜੀ ਸੀ ਔਰ ਉਸ ਵੇਲੇ ਕੀ ਕੁਝ ਹੋਇਆ, ਬਹੁਤ ਸਾਰੇ ਯਾਰ ਦੋਸਤ ਵਿਛੜੇ, ਬਹੁਤ ਸਾਰੇ ਜਿਹੜੇ ਸਕੇ ਸੰਬੰਧੀ ਸੀ ਉਹ ਵਿਛੜੇ, ਕੁਝ ਆਪਣੇ ਵਿਛੜੇ ਹੋਣਗੇ, ਕਈ ਕੁਝ ਹੋਇਆ ਹੋਏਗਾ। ਬਾਪੂ ਜੀ ਦਾ ਪਰਿਵਾਰ ਸਾਡੇ ਨਾਲ ਬੈਠਾ ਹੈ, ਇਹ ਪੋਤਰੇ ਨੇ ਉਹਨਾਂ ਦੇ ਔਰ ਬਾਪੂ ਜੀ ਤੋਂ ਸਾਰੀਆਂ ਚੀਜ਼ਾਂ ਅਸੀਂ ਵੀ, ਮੇਰੀ ਵੀ ਆਪਣੀ ਕਿਉਰਿਓਸਿਟੀ ਹੈ ਕਿ ਮੈਂ ਵੀ ਇਹ ਸਾਰੀਆਂ ਚੀਜ਼ਾਂ ਜਾਣਨੀਆਂ ਚਾਹੁੰਦਾ। ਜ਼ਾਹਿਰ ਜੀ ਗੱਲ ਹੈ ਕਿ ਤੁਸੀਂ ਵੀ ਸਾਰੀਆਂ ਚੀਜ਼ਾਂ ਜਾਣਨੀਆਂ ਚਾਹੁੰਦੇ ਹੋਵੋਗੇ ਕਿ ਉਸ ਵੇਲੇ ਜਿਹੜਾ ਬੰਦਾ ਜਵਾਨ ਸੀ, ਨੌਜਵਾਨ ਸੀ, ਜਿਸ ਨੇ ਇੱਕ ਜ਼ਿੰਮੇਵਾਰੀ ਦੇ ਨਾਲ ਆਪਣੇ ਪਰਿਵਾਰ ਨੂੰ ਬਚਾ ਕੇ ਲਿਆਂਦਾ ਔਰ ਪਾਕਿਸਤਾਨ ਤੋਂ ਚਾਹੇ ਉਹ ਭਾਰਤ ਦੇ ਵਿੱਚ ਆਇਆ ਜਾਂ ਭਾਰਤ ਦੇ ਵਿੱਚੋਂ ਪਾਕਿਸਤਾਨ ਗਿਆ, ਉਹਨਾਂ ਤੇ ਕੀ ਕੁਝ ਵਾਪਰਿਆ, ਕੀ ਕੁਝ ਉਹਨਾਂ ਨੇ ਹੰਢਾਇਆ, ਸਾਰੀਆਂ ਚੀਜ਼ਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਵਾਜ਼ ਸਹੀ ਸੁਣਦੀ ਹੈ ਮੇਰੀ?
ਹਾਂਜੀ।
ਆਵਾਜ਼ ਸਹੀ ਸੁਣਦੀ ਹੈ, ਮਤਲਬ ਕੋਈ ਕੰਨਾਂ 'ਚ ਪ੍ਰੋਬਲਮ ਤਾਂ ਨਹੀਂ ਆਈ?
ਆਹੋ। ਨਹੀਂ ਨਹੀਂ।
ਕਿੰਨੀ ਉਮਰ ਹੈ ਬਾਪੂ?
ਮੇਰੀ 108 ਸਾਲ ਹੋਵੇ, 7 ਸਾਲ ਹੋਵੇ, ਇੱਥੋਂ ਤੱਕ ਹੈ।
ਅੱਛਾ,
ਹਾਂਜੀ।
ਦੱਸੋਗੇ ਸਾਨੂੰ ਉਧਰਲੇ ਹਾਲਾਤ? ਤੁਹਾਡਾ ਕਿਹੜਾ ਪਿੰਡ ਸੀ?
ਸਾਰੇ ਪਿੰਡ ਹੈਗਾ ਗੋਬਿੰਦਪੁਰਾ।
ਗੋਬਿੰਦਪੁਰਾ।
ਹਾਂਜੀ।
ਕਿਹੜੇ ਪਾਸੇ ਪੈਂਦਾ ਸੀ, ਕਿੱਥੇ ਪੈਂਦਾ ਸੀ?
ਇਹ ਆ ਪੰਜੇ ਕਿਆ ਨਾ, ਪੰਜੇ ਕਨ ਸਿੱਧਾ ਪੈਂਦਾ ਸੀ।
ਹੂੰ। ਨਹੀਂ, ਕਿਹੜੀ ਤਹਿਸੀਲ, ਕਿਹੜਾ ਜ਼ਿਲ੍ਹਾ?
ਉਹ ਜ਼ਿਲ੍ਹਾ ਤੇ ਹੈਗਾ ਲਾਹੌਰ ਹੀ, ਤੇ ਉਹ ਆਪਣੇ ਕੰਗਣਪੁਰ ਹੈਗਾ।
ਹੂੰ। ਤਹਿਸੀਲ ਕੰਗਣਪੁਰ ਤਹਿਸੀਲ।
ਹਾਂ, ਕੰਗਣਪੁਰ ਤੇ ਹੁਣ ਜ਼ਿਲ੍ਹਾ ਬਣ ਗਿਆ ਮੈਨੂੰ।
ਅੱਛਾ,
ਹਾਂ।
ਆਲੇ ਦੁਆਲੇ ਬਾਪੂ ਪਿੰਡ ਕਿਹੜੇ ਕਿਹੜੇ ਸੀ?
ਪਿੰਡ ਗੋਬਿੰਦਪੁਰੇ ਦੇ ਪਾਸੇ ਪਾਸੇ ਮੋਕਲ ਹੈਗੇ ਆ, ਸੱਦਰ ਕਿਆ ਸੀ,
ਹੂੰ। ਹੂੰ।
ਹੋਰ ਨੇੜੇ ਨੇੜੇ ਪਿੰਡ ਬਹੁਤ ਹੈਗੇ ਸੀ, ਹੁਣ ਮੈਨੂੰ ਯਾਦ ਨਹੀਂ ਹੈਗੇ ਕੋਈ ਤਾਂ।
ਅੱਛਾ।
ਹਾਂ।
ਕੁਛ ਆਪਦੇ ਯਾਰ ਬੇਲੀ ਜਵਾਨੀ ਵਾਲੇ ਯਾਦ ਹੈ?
ਹਾਂ, ਉਹ ਤਾਂ ਸਾਰੇ ਅਸੀਂ ਇਕੱਠੇ ਹੀ ਆ ਗਏ ਸੀ ਇੱਧਰ।
ਅੱਛਾ, ਨਹੀਂ ਉਧਰਲੇ ਪਾਸੇ ਕੋਈ ਰਹਿ ਗਿਆ ਸੀਗਾ ਕੋਈ ਤੁਹਾਡਾ ਸੱਜਣ?
ਹਾਂਜੀ। ਨਾ, ਕੋਈ ਨਹੀਂ ਸਾਡਾ ਰਿਹਾ। 13 ਪਿੰਡ ਹੀ, 13 ਦੇ 13 ਹੀ ਲੱਗ ਗਏ ਰਵਾਰ।
ਅੱਛਾ, ਸਾਰੇ ਹੀ ਸਿੱਖਾਂ ਦੇ ਪਰਿਵਾਰ ਸੀ ਇਹ, ਸਿੱਖ ਹਿੰਦੂ ਪਰਿਵਾਰ ਸੀ?
ਹਾਂਜੀ।
ਅੱਛਾ। ਤੇ ਹੂੰ।
ਹਾਂ, ਮਲਾਹ ਸੀ ਨਾ ਜਿਹੜਾ, ਉਹ ਹੈਗਾ ਸੀ ਸਾਡਾ ਦਾਦਾ ਜੀ 13 ਪਿੰਡਾਂ ਦਾ ਲੰਬੜਦਾਰ ਸੀ।
ਅੱਛਾ।
ਉਹ ਮਲਾਹ ਆਂਹਦਾ ਸੀ ਵੀ ਚਾਚਾ ਆਈ ਤੇ ਤੇਰਾ ਲੂਣ ਖਾਧਾ ਆਰਾਮ ਨਹੀਂ ਕਰਦਾ ਮੈਂ, ਤੇ ਇਹ ਰਾਤ ਰਾਤ ਆਦੇ ਪਿੰਡ ਕਰ ਲੈ ਪਾਰ ਕਰਨਾ, ਵੱਲੇ ਦਾ ਪਤਾ ਨਹੀਂ ਬੇੜੀ ਚੱਲੇ ਕਿ ਨਾ ਬੇੜਾ।
ਹੂੰ। ਹੂੰ। ਹੂੰ।
ਉਹਨੇ ਰਾਤ ਰਾਤ ਸਾਨੂੰ ਰਵਾਰ ਕਰ ਦਿੱਤਾ।
ਮਲਾਹ ਨੇ ਤੁਹਾਨੂੰ ਦਰਿਆ ਪਾਰ ਕਰਾਤਾ?
ਹਾਂਜੀ, ਰਾਤੋਂ ਰਾਤ।
ਰਾਤੇ ਰਾਤ? ਉਹਨੂੰ ਪਤਾ ਸੀ ਕਿ ਇਸ ਤਰ੍ਹਾਂ ਦੇ ਨਾਲ ਹੋ ਸਕਦਾ?
ਉਹਨੂੰ ਪਤਾ ਹੋਣਾ ਤਾਂ ਹੀ ਉਹਨੇ ਕੀਤਾ ਹੋਣਾ ਨਾ।
ਹੂੰ। ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇਸ ਤਰੀਕੇ ਦੇ ਨਾਲ ਵੰਡ ਹੋ ਰਹੀ ਹੈ?
ਇਹ ਨਾ ਪਹਿਲਾਂ ਜੀ ਸਾਡੀ ਨਾ ਕੋਈ ਅਨਾਉਂਸਮੈਂਟ ਨਹੀਂ ਹੋਈ ਨਾ।
ਕੁਛ ਅਨਾਉਂਸਮੈਂਟ ਹੋਈ ਜਾਂ ਕੋਈ ਕਿਵੇਂ ਪਤਾ ਲੱਗਾ?
ਪਹਿਲਾਂ ਨਾ ਸਾਡੇ ਹੈਗੇ ਸੀ ਮੋਕਲ, ਉਹਨਾਂ ਨੂੰ ਮੁਸਲਮਾਨ ਬਣਾਉਂਦੇ ਸੀ ਮੁਸਲੇ।
ਹੂੰ। ਹੂੰ।
ਸਾਡੀ ਤੋਂ 2 ਮਹੀਨੇ ਪਹਿਲਾਂ ਲੜਾਈ ਨਾਂਦੇ ਨਾਲ ਹੋਈ ਸੀ ਮੁਸਲਿਆਂ ਨਾਲ, ਤੇ ਮੁਸਲੇ ਵਾਹਵਾ ਮਰੇ ਐ।
ਹੂੰ। ਹੂੰ। ਹੂੰ।
ਸਾਨੂੰ ਪੈਂਦੀ ਸੀ ਪੁਲਿਸ
ਵੰਡ ਤੋਂ ਪਹਿਲਾਂ?
ਪਹਿਲਾਂ ਆ, ਉਹ ਪੁਲਿਸ ਪੈਂਦੀ ਸੀ ਸਾਨੂੰ, ਬੰਦੇ ਫੜਦੀ ਸੀ ਵੀ ਗੋਬਿੰਦਪੁਰੇ ਵਾਲਾ ਮਾਰੇ ਨੇ, ਤੇ ਇਹ ਅਸੀਂ ਫਿਰ ਝੱਲਾਂ 'ਚ ਨੁੱਕ ਜਾਂਦੇ, ਭੱਜ ਜਾਂਦੇ ਜੰਗਲਾਂ 'ਚ, ਨਹੀਂ ਫੜੀਂਦੇ ਐ।
2 ਮਹੀਨੇ ਪਹਿਲਾਂ? ਅੱਛਾ। ਹੂੰ। ਅੱਛਾ ਅੱਛਾ। ਹਾਂ।
ਕੋਈ ਸਾਡੇ ਬੰਦੇ ਫੜੇ ਵੀ ਆ 25-30 ਬੰਦੇ।
ਹੂੰ।
ਉਹ ਫਿਰ ਜਦੋਂ ਵੰਡ ਹੋਈ ਨਾ, ਤੇ ਉਦੋਂ ਬਾਅਦ ਤੇ ਫਿਰ ਕੱਲੇ ਨੇ।
ਹੂੰ। ਅੱਛਾ।
ਆ ਮੋੜ ਦਿੱਤੇ ਨੇ,
ਫੜੇ ਵੀ ਸੀ ਕੁਛ ਬੰਦੇ?
ਫੜੇ ਗਏ ਸੀ।
ਅੱਛਾ, ਜਦੋਂ ਵੰਡ ਹੋਈ ਤੇ ਉਹਨਾਂ ਨੂੰ ਛੱਡਤਾ?
ਹਾਂਜੀ, ਛੱਡ ਦਿੱਤਾ।
ਉਹਨਾਂ ਨੂੰ ਪਤਾ ਲੱਗਾ ਕਿ ਇਹ ਤਾਂ ਦੂਜੇ ਦੇਸ਼ ਚਲੇ ਗਏ।
ਆ ਨਹੀਂ ਆ ਇਹਨਾਂ ਨੂੰ ਉਹ ਆਪਣੇ ਉਹਨੇ ਬੰਦੇ ਨਾਨੂੰ ਦੇ ਦਿੱਤੇ ਨੇ, ਉਹਨਾਂ ਆਪਣੇ ਦੇ ਦਿੱਤੇ ਇੱਧਰ।
ਹੂੰ। ਅੱਛਾ।
ਹਾਂਜੀ।
ਉਦੋਂ ਦੀਆਂ ਕੀ ਕੀ ਗੱਲਾਂ ਯਾਦ ਨੇ ਬਾਪੂ? ਤੁਸੀਂ ਤਾਂ ਜਵਾਨ ਰਹੇ ਹੋਵੋਗੇ, ਵਿਆਹ ਹੋ ਗਿਆ ਸੀ ਉਦੋਂ?
ਹਾਂ ਨਹੀਂ, ਵਿਆਹ ਦਾ ਇੱਧਰ ਆ ਰਹਾ।
ਅੱਛਾ, ਵਿਆਹ ਇੱਧਰ ਆ ਕੇ ਹੋਇਆ।
ਹਾਂਜੀ, ਉਹ ਮੈਨੂੰ ਸਾਰਾ ਚੇਤਾ ਹੈ ਵੀ ਜਿਵੇਂ ਹਾਲਤ ਹੋਏ ਨੇ।
ਹੂੰ। ਹਾਂ।
ਆਂਦੇ ਜਿੱਥੋਂ ਲੱਗਦਾ ਚੱਲ ਬੂਟ ਹੈਗੇ ਨਾ, ਕਤਲ ਹੋਏ ਪਏ ਹੁੰਦੇ ਆ, ਤੇ ਲੱਗਣਾ ਬੜਾ ਔਖਾ ਹੋ ਜਾਂਦਾ ਸੀ ਚੱਲਾਂ ਚੋਂ।
ਹੂੰ।
ਮਾਵਾਂ ਮਰੀਆਂ ਪਈਆਂ ਨੇ ਤੇ 6-7-7 ਸਾਲ ਮਹੀਨਿਆਂ ਦੇ ਬੱਚੇ ਦੁੱਧ ਪੀਤੀ ਜਾਂਦੇ ਨੇ, ਮੁੰਮੇ ਮੂੰਹ 'ਚ ਪਾ ਤੇ ਪਏ ਨੇ ਉੱਤੇ ਲੰਮੇ ਆਪ
ਤੁਸੀਂ ਆਪ ਦੇਖੇ? ਕੋਲੋਂ ਲੰਘੇ ਜਦੋਂ?
ਹਾਂਜੀ, ਉਹ ਅਸੀਂ ਨੰਦ ਉੱਤੋਂ ਲੱਗੇ ਤੇ ਥਾਂ ਤੇ ਲੋਂਦੀ ਨਹੀਂ ਸੀ ਕਿਤੇ, ਬਾਹਲੀ ਟੁੱਕ ਵੱਢ ਹੋਈ ਸੀ।
ਹੂੰ।
ਹੁਣ ਉਹ ਕਿ ਮੰਡ ਪਾ ਤਾਂ ਲੱਭਦਾ ਕੋਈ ਨਹੀਂ ਸੀ, ਵਿੱਚੋਂ ਝੱਲਾਂ ਦੇ ਜਾਂਦੇ ਆ।
ਹੂੰ।
ਹਾਂ, ਬੁਰੇ ਹਾਲ ਹੋਏ ਨੇ। ਸਾਤੋਂ ਤਾਂ 6-6 ਮਹੀਨੇ ਸਾਲ ਸਾਲ ਰੋਟੀ ਨਹੀਂ ਖਾਧੀ ਜਾਂਦੀ ਸੀ, ਉਵੇਂ ਸ਼ਾਨ ਆਉਂਦੀ ਸੀ ਮੂੰਹ ਵਿੱਚੋਂ, ਚੇਤਾ ਆ ਯਾਦ ਆਉਂਦੇ ਸੀ ਤਾਂ।
ਹੂੰ। ਯਾਦ ਆਉਂਦਾ ਸਾਰਾ।
ਤੁਹਾਡੇ ਤੇ ਵੀ ਹਮਲਾ ਹੋਇਆ?
ਨਹੀਂ, ਸਾਡੇ ਤੇ ਕੋਈ ਨਹੀਂ ਹੋਇਆ।
ਹੂੰ।
ਸਾਡਾ ਕਾਫਲਾ ਬਾਵਾ ਤਗੜਾ ਸੀ।
ਹੂੰ।
ਕੋਈ 13 ਪਿੰਡ ਕੋਈ ਥੋੜ੍ਹੇ ਤਾਂ ਨਹੀਂ ਹੁੰਦੇ, ਸਾਰੇ ਇਕੱਠੇ ਹੀ ਸੀ।
ਹਾਂ। ਅੱਛਾ, ਇਕੱਠਿਆਂ ਨਹੀਂ ਪਾਰ ਕੀਤਾ।
ਇਕੱਠਿਆਂ ਹੀ।
ਹੂੰ। ਅੱਛਾ, ਉਹ ਜਿਹੜੇ ਜਿਹੜੇ ਤੁਸੀਂ ਦੱਸ ਰਹੇ ਆ ਵੀ ਇਦਾਂ ਕਰਕੇ ਮਾਵਾਂ ਮਰੀਆਂ ਪਈਆਂ ਸੀ, ਬੱਚੇ ਦੁੱਧ ਪੀ ਰਹੇ ਸੀ, ਇਹ ਤੁਹਾਡੇ ਤੋਂ ਕੁਝ ਟਾਈਮ ਪਹਿਲਾਂ ਹੀ ਹੋਇਆ ਸੀ?
ਹਾਂਜੀ ਹਾਂਜੀ।
ਇੱਧਰਲੇ ਪਾਸੇ ਸੀ ਜਾਂ ਉੱਧਰਲੇ ਪਾਸੇ ਸੀ?
ਇਹ ਉਰਲੇ ਪਾਸੇ।
ਇੱਧਰਲੇ ਪਾਸੇ।
ਹਾਂਜੀ।
ਹਾਂ।
ਕੋਈ ਚੱਲ ਬੂਟ ਹੈਗਾ ਸੀ ਤੇ ਇਹਦੇ ਵਿੱਚ ਨਾ ਜਿਹੜੇ ਮੁਸਲੇ ਲੱਗਦੇ ਆ, ਪਰਾਂ ਨੂੰ ਭੱਜ ਜਾਂਦੇ ਆ, ਕੋ ਮਾਰ ਦਿੰਦੇ ਆ ਆਪਣੇ ਨਾਨੂੰ, ਕੋਈ ਆਖਦੇ ਉਹ ਪੈ ਜਾਂਦੇ, ਮੁਸਲਮਾਨ ਵੀ ਪੈ ਜਾਂਦੇ ਆ।
ਹੂੰ। ਹੂੰ।
ਹਾਂ, ਕਾਫਲੇ ਫਿਰ ਵੱਢਦੇ ਬਾਹਲਾ ਬਹੁਤ ਹੀ ਜਾਨ।
ਬਹੁਤ ਕੁਝ ਸੁਣਿਆ ਸੀ ਕਿ ਜਦੋਂ ਵੱਢ ਟੁੱਕ ਹੁੰਦੀ ਹੈ ਤੇ ਬਹੁਤ ਸਾਰੀਆਂ ਨਹਿਰਾਂ, ਬਹੁਤ ਸਾਰੇ ਦਰਿਆ, ਉਹਨਾਂ ਦੇ ਵਿੱਚ ਲਾਸ਼ਾਂ ਸੁੱਟ ਦਿੱਤੀਆਂ ਜਾਂਦੀਆਂ ਸੀ।
ਹਾਂਜੀ। ਨਹੀਂ, ਦਰਿਆਵਾਂ 'ਚ ਕੋਈ ਨਹੀਂ ਸੁੱਟੀਆਂ ਨੇ।
ਹੂੰ।
ਇਹ ਨਾ ਪਾਣੀ ਛੱਡਿਆ ਨੇ ਉੱਤੋਂ, ਪਾਣੀ ਨਾਲ ਲੋਥਾਂ ਲੁੜੀਆਂ ਨੇ, ਨਹੀਂ ਤਾਂ ਵੀ ਜੰਗਲ 'ਚੋਂ, ਨਹੀਂ ਤਾਂ ਬੰਦੇ ਬਿਮਾਰੀ ਚੱਲ ਜਾਏਗੀ।
ਹੂੰ। ਹਾਂ।
ਉਹਦਾ ਪਾਣੀ ਘੱਲਿਆ ਨੇ।
ਹੂੰ।
ਹਾਂ, ਪਾਣੀ ਨਾਲ ਲੁੜੀਆਂ ਨੇ ਲੋਥਾਂ।
ਅੱਛਾ।
ਹਾਂਜੀ
ਬਾਪੂ, ਉੱਧਰਲੀਆਂ ਗਲੀਆਂ, ਉੱਧਰਲੇ ਘਰ, ਉਹ ਸਾਰਾ ਕੁਝ ਯਾਦ ਆਉਂਦਾ
ਹਾਂਜੀ।
ਜਿੱਥੇ ਖੇਡਦੇ ਰਹੇ ਹੋ ਨਿੱਕੇ ਹੁੰਦੇ?
ਹਾਂ, ਹਾਰਾ ਉਹ ਹਾਰਾ ਚੇਤੇ ਨੇ।
ਦੱਸ ਸਕਦੇ ਹੋ ਕਿਵੇਂ ਤੁਹਾਡਾ ਘਰ ਕਿੱਥੇ ਕੁ ਸੀਗਾ?
ਘਰ ਸਾਡਾ ਤਾਂ ਹੈਗਾ ਸੀ, ਦੋ ਪਿੰਡ ਨੇ ਗੋਬਿੰਦਪੁਰੇ ਦੇ, ਤੇ ਇਸ ਪਿੰਡ ਹੋਰ ਰਹਿੰਦੇ ਨੇ, ਅਸੀਂ ਰਹਿੰਦੇ ਇਸ ਪਿੰਡ ਰਹਿੰਦੇ ਆ।
ਹਾਂ ਹਾਂ। ਅੱਛਾ।
ਹਾਂ, ਦੋ ਸੀ,
ਗੋਬਿੰਦਪੁਰਾ ਦੋ ਸੀ? ਅੱਛਾ। ਨੇੜੇ ਤੁਹਾਡੇ ਘਰਾਂ ਦੇ ਨੇੜੇ ਕੀ ਸੀਗਾ?
ਨੇੜੇ ਨੇੜੇ ਸੀ। ਸਾਡੇ ਹੈਗੇ ਸੀ ਆਪਣੇ ਜੰਮੂ ਦੋ।
ਅੱਛਾ, ਜੰਮੂ ਦੇ ਬੂਟੇ ਸੀ।
ਹਾਂਜੀ।
ਅੱਛਾ।
ਤੇ ਮੇਰੇ ਦਾਦੇ ਉਹ ਜਿਹੜੇ ਸਾਡੇ ਤਾਏ ਨਾ ਸਾਡੇ ਪਰ ਲੱਗਦੇ ਸੀ, ਮੇਰੇ ਦਾਦੇ ਦੇ ਦੂਜੇ ਭਰਾ ਦੇ, ਉਹਨਾਂ ਘਰੇ ਵੀ ਜੰਮੂ ਹੀ ਦੋ।
ਹੂੰ। ਹੂੰ। ਅੱਛਾ।
ਹਾਂਜੀ।
ਹੂੰ। ਤੇ ਆਲੇ ਦੁਆਲੇ ਕੋਈ ਸਰਕਾਰੀ ਕੋਈ ਇਮਾਰਤ ਸੀਗੀ?
ਨਾ ਜੀ, ਕੋਈ ਨਹੀਂ, ਸਾਡਾ ਦੁਆ ਚਾਰ ਚੁਫੇਰੇ ਆਦੇ ਘਰ ਹੀ ਸੀ।
ਕੋਈ ਨਹੀਂ ਸੀ, ਘਰ ਹੀ ਸੀ ਸਾਰੇ।
ਹਾਂਜੀ
ਸਿੱਖ ਕਮਿਊਨਿਟੀ ਜ਼ਿਆਦਾ ਸੀ ਉੱਥੇ?
ਹਾਂਜੀ।
ਸਿੱਖ ਜ਼ਿਆਦਾ ਸੀ ਕਿ ਹਿੰਦੂ ਜ਼ਿਆਦਾ ਸੀ ਤੁਹਾਡੇ ਉੱਧਰ?
ਹਿੰਦੂ ਜ਼ਿਆਦਾ ਸੀ, ਸਾਡੇ ਹਿੰਦੂ ਜ਼ਿਆਦਾ ਸੀ।
ਹਿੰਦੂ ਜ਼ਿਆਦਾ ਸੀ। ਅੱਛਾ।
ਹਾਂ।
ਤੇ ਜਵਾਨੀ ਵੇਲੇ ਐ ਸੋਚਿਆ ਸੀਗਾ ਵੀ ਇਹ ਸਾਰਾ ਕੁਝ ਹੋ ਜਾਊਗਾ?
ਉਹ ਇਹਦਾ ਕੋਈ ਪਤਾ ਹੀ ਨਹੀਂ ਲੱਗਦਾ ਸੀ ਵੀ ਖਰੇ ਹੋਣਾ ਕਿ ਨਹੀਂ ਹੋਣਾ, ਤਾਂ ਐਵੇਂ ਹੀ।
ਸਰਕਾਰਾਂ ਉਦੋਂ ਵੀ ਐਵੇਂ ਹੁੰਦੀਆਂ ਸੀ ਜਾਂ ਜਿਵੇਂ ਮਤਲਬ ਅੰਗਰੇਜ਼ਾਂ ਦਾ ਰਾਜ ਰਿਹਾ, ਉਹ ਵੀ ਤੁਸੀਂ ਵੇਖਿਆ ਹੋਊਗਾ ਜਦੋਂ ਅੰਗਰੇਜ਼ੀ ਰਾਜ ਸੀ ਇੱਥੇ ਉਹ?
ਹਾਂ, ਆਹੋ। ਆਹ ਉਹ ਤਾਂ ਉਦੋਂ ਅਸੀਂ ਵਾਹਵਾ ਏਡੇ ਏਡੇ ਹੈਗੇ ਆ।
ਅੱਛਾ।
ਹਾਂ।
ਇਹ ਭਗਤ ਸਿੰਘ ਹੋਰਾਂ ਵਾਲੀਆਂ ਗੱਲਾਂ ਕੁਝ ਯਾਦ ਹੈ ਕੁਝ ਜਦੋਂ ਚੱਲਦਾ ਹੁੰਦਾ ਸੀ ਸਾਰਾ ਕੁਝ?
ਇਹ ਭਗਤ ਸਿੰਘ ਦਾ ਮਤਲਬ ਚੱਲਦਾ ਸੀ ਨਾ, ਉਹ ਸਾਰੇ ਚੇਤੇ ਤੇ ਹੈਗੇ ਨੇ
ਹੂੰ।
ਵੀ ਕਿੱਥੇ ਵੀ ਜਾਂਦਾ ਸੀ ਉਹ ਉੱਥੇ ਹੀ ਕਰਦਾ ਸੀ।
ਕੁਛ ਇਸ ਤਰ੍ਹਾਂ ਦਾ ਖਾਸ ਯਾਦ ਆ ਰਿਹਾ ਕਿ ਭਗਤ ਸਿੰਘ ਹੋਰੀ ਜਦੋਂ ਲਾਹੌਰ ਪੜ੍ਹਦੇ ਹੁੰਦੇ ਸੀਗੇ, ਕੋਈ ਉਦੋਂ ਦੀਆਂ ਗੱਲਾਂ ਕੁਛ ਯਾਦ ਆ ਰਹੀਆਂ ਕੁਛ ਤਾਂ?
ਨਹੀਂ, ਉਹ ਤਾਂ ਨਹੀਂ ਯਾਦ, ਜਦੋਂ ਪੜ੍ਹਦੇ ਰਹੇ ਨਾ,
ਹੂੰ।
ਉਹਦਾ ਛਟੇਰੇ ਸੀ।
ਹੂੰ। ਉਦੋਂ ਨਿੱਕੇ ਸੀ ਤੁਸੀਂ?
ਹਾਂ ਜੀ।
ਨਹੀਂ ਯਾਦ ਆ ਰਿਹਾ।
ਹਾਂ, ਉਹਦਾ ਪਤਾ ਵੀ ਜਦੋਂ ਮਾਰਿਆ ਨੇ ਉਹਨੂੰ।
ਉਦੋਂ ਕੀ ਕੁਝ ਪਤਾ?
ਵੀ ਇਹ ਫਾਂਸੀ ਲਾਇਆ ਨਾ, ਉਦੋਂ ਪਤਾ ਹੈ ਵੀ ਲਾਹੌਰ 'ਚ ਫਾਂਸੀ ਲਾਇਆ ਨੇ।
ਹਾਂ। ਅੱਛਾ।
ਹਾਂ,
ਅੱਛਾ।
ਉੱਥੋਂ ਰਾਤ ਨੂੰ ਪਹਿਰੇ ਗਏ ਸੀ ਮਣੇ ਮਣੇ ਆਪਣੇ ਹਿੰਦੂ ਹੈਗੇ ਆ, ਪਰ ਰਾਤ ਚੋਰੀ ਨਾਲ ਉਹਨਾਂ ਕੱਢਿਆ ਸੀ ਮਗਰੂ ਜੇਲ੍ਹ ਦੇ ਭੰਨ ਕੇ।
ਹੂੰ ਹੂੰ। ਤੁਸੀਂ ਉੱਥੇ ਸੀ ਕਿ ਮਤਲਬ ਤੁਹਾਨੂੰ ਵੈਸੇ ਬਾਅਦ ਚ ਪਤਾ ਲੱਗਦਾ?
ਤੇ ਨਹੀਂ, ਉੱਥੇ ਹੀ ਸੀ ਤਾਂ ਇਹਨੇ ਨਾ ਇੱਥੇ ਆ ਲਿਆ ਸਾਰਿਆਂ ਨੇ, ਉਹ ਦੱਸਦੇ ਨਹੀਂ ਨਾ।
ਤੁਸੀਂ ਉੱਥੇ ਸੀ? ਹੂੰ ਹੂੰ ਹੂੰ।
ਹਾਂ, ਸਤਲੁਜ ਦੇ ਕੰਢੇ ਦੇ ਵੀ ਲੈ ਗਏ।
ਜਿੱਥੇ ਸਮਾਧ ਬਣੀ ਹੈ, ਫਿਰ ਇੱਥੇ ਆ ਕੇ ਸੰਸਕਾਰ ਹੋਇਆ।
ਹਾਂ।
ਇਹ ਸਾਰਾ ਕੁਝ ਯਾਦ ਆ ਤੁਹਾਨੂੰ?
ਹਾਂਜੀ।
ਅੱਛਾ।
ਹੈਡ ਬਣਦਾ ਰਹਿੰਦਾ ਸੀ ਉਹਦਾ।
ਹੂੰ।
ਹਾਂ, ਉਹਦਾ ਬਣਦਾ ਸੀ।
ਬਣ ਰਿਹਾ ਸੀਗਾ ਉਦੋਂ? ਬਣਦਾ ਸੀ ਹੈੱਡ ਉਹਨਾਂ ਦੇ ਨਾਂ 'ਚ।
ਹਾਂ ਹਾਂ।
ਅੱਛਾ। ਤੇ ਬਾਪੂ, ਜਦੋਂ ਮੂਵਮੈਂਟਾਂ ਚੱਲਦੀਆਂ ਹੁੰਦੀਆਂ ਸੀਗੀਆਂ ਆਜ਼ਾਦੀ ਵਾਸਤੇ, ਲੜਾਈਆਂ ਚੱਲਦੀਆਂ ਹੁੰਦੀਆਂ ਸੀ, ਉਦੋਂ ਦਾ ਯਾਦ ਹੈ ਕੁਛ?
ਨਹੀਂ, ਉਦੋਂ ਦਾ ਤਾਂ ਨਹੀਂ। ਇਹ ਤਾਂ ਪਿੱਛੇ ਹੀ ਆ, ਮਤਲਬ ਯਾਦ ਹੈ ਵੀ ਜਦੋਂ ਆ ਵੰਡ ਕੀਤੀ ਨੇ ਅੰਗਰੇਜ਼ ਨੇ।
ਹੂੰ
ਇਹ ਅੰਗਰੇਜ਼ ਵੰਡ ਕੀ ਕਰ ਗਿਆ ਨਾ।
ਹੂੰ।
ਹਾਂ, ਇਹ ਤਾਂ ਅੱਗੇ ਪਹਿਲਾਂ ਤਾਂ ਇਕੱਠੇ ਹੀ ਸੀ।
ਬਾਅਦ ਚ ਐਂ ਤੁਹਾਨੂੰ ਯਾਦ ਆਉਂਦਾ ਰਿਹਾ ਕਿ ਵੰਡ ਨਾ ਹੁੰਦੀ ਜਾਂ ਇਹਦੇ ਨਾਲ?
ਨਾ ਆਉਂਦੀ ਤੇ ਫਿਰ ਤਾਂ ਅਸੀਂ ਸੌਖੇ ਸੀ ਇਸ ਨਾਲੋਂ ਵੀ।
ਹੂੰ।
ਪੈਲੀ ਸਾਡੇ ਕੋਲ ਬਥੇਰੀ ਹੈਗੀ ਸੀ ਅਸੀਂ।
ਕੀ ਕਾਰੋਬਾਰ ਸੀ ਉਧਰ?
ਜ਼ਿਮੀਂਦਾਰ ਆਈ ਸੀ।
ਜ਼ਿਮੀਂਦਾਰ ਸੀ।
ਜ਼ਿਮੀਂਦਾਰ।
ਕਿੰਨੀ ਕੁ ਵਾਹੀ ਸੀ ਤੁਹਾਡੀ?
ਸਾਡੇ ਕੋਲ ਵਾਹਵਾ 100-150 ਕਿੱਲਾ ਸੀ।
ਅੱਛਾ, ਵੱਡੀ ਵਾਹੀ ਕਰਦੇ ਸੀ ਤੁਸੀਂ?
ਹਾਂ, ਹਾਂਜੀ।
ਤੁਸੀਂ ਫਿਰ ਉਧਰ ਹਲ ਜੋਤਾ ਕਰਦੇ ਸੀ?
ਹਾਂ, ਵਾਹ ਦੇ ਸੀ, ਸਾਰਾ ਕੰਮ ਕਰਦੇ।
ਹੂੰ। ਪੜ੍ਹਾਈ ਕੀਤੀ ਬਾਪੂ ਉਧਰ?
ਨਾ, ਪੜ੍ਹਾਈ ਕੋਈ ਨਹੀਂ ਕੀਤੀ।
ਪੜ੍ਹਾਈ ਨਹੀਂ ਕੀਤੀ।
ਪੜ੍ਹਾਈ ਨਹੀਂ ਕੀਤੀ, ਸਾਨੂੰ ਲਾਹੌਰ ਆਉਣਾ ਪੈਂਦਾ ਸੀ।
ਲਾਹੌਰ ਦੂਰ ਪੈਂਦਾ ਸੀ?
ਦੂਰ ਪੈਂਦਾ ਸੀ ਲਾਹੌਰ।
ਅੱਛਾ।
12 ਆਪਣੇ ਮੀਟਰ ਪੈਂਦਾ ਸੀ, ਦੂਜਾ ਕਿਲੋ।
12 ਕਿਲੋਮੀਟਰ।
ਹਾਂਜੀ।
ਆ ਸਾਧਨ ਉਦੋਂ ਹੁੰਦੇ ਨਹੀਂ ਸੀ ਫਿਰ।
ਨਹੀਂ ਹੁੰਦੇ ਸੀ। ਉਹ ਗੱਡੀ ਆਉਂਦੀ ਸੀ, ਉਹ ਆਉਂਦੀ ਸੀ ਲੇਟ।
ਹੂੰ
ਤੇ ਉਹ ਫਿਰ ਕੋਈ ਨਹੀਂ ਪੜ੍ਹਾਈ ਕੀਤੀ। ਚੱਲ ਬੂਟ ਹੁੰਦੇ ਕਿਹੜਾ
ਹੂੰ।
ਨੇੜੇ ਸਕੂਲ ਕੋਈ ਨਹੀਂ ਹੁੰਦਾ ਸੀ। ਜਿਵੇਂ ਹੁਣ ਆਪਣੇ ਤਾਂ ਪਿੰਡ ਪਿੰਡ 'ਚ ਬਣ ਗਏ, ਉੱਥੇ ਇਸ ਤਰ੍ਹਾਂ ਕੋਈ ਨਹੀਂ ਸੀ।
ਹਾਂ।
ਕੰਗਣਪੁਰ ਸ਼ਹਿਰ ਸੀ, ਉਹਦੇ ਵਿੱਚ ਕੋਈ ਨਹੀਂ ਸਕੂਲ ਸੀ।
ਹੂੰ। ਅੱਛਾ, ਸ਼ਹਿਰ 'ਚ ਵੀ ਕੋਈ ਸਕੂਲ ਨਹੀਂ ਸੀ?
ਕੋਈ ਸਕੂਲ ਨਹੀਂ। ਤੇ ਪੰਜ ਸੱਤ ਦੁਕਾਨਾਂ ਕਰਿਆਨੇ ਵਾਲੀਆਂ ਸੀ, ਕੋਈ ਚਾਰ ਦੁਕਾਨਾਂ ਪੰਜ ਆਪਣੇ ਚਮਿਆਰਾਂ ਦੀਆਂ ਸੀ।
ਹੂੰ ਹੂੰ।
ਇਹ ਤਰ੍ਹਾਂ ਦੁਕਾਨਾਂ ਹੈਗੀਆਂ ਸੀ ਵਿਰਲੀਆਂ ਜੀ। ਇੱਕੋ ਬਾਜ਼ਾਰ ਸੀ ਛੋਟਾ ਜਿਹਾ, ਜਿਵੇਂ ਪਿੰਡ ਹੁੰਦਾ ਹੈ।
ਮੇਲੇ ਮੂਲੇ ਲੱਗਦੇ ਹੁੰਦੇ ਸੀ ਬਾਪੂ ਉਧਰ?
ਮੇਲਾ 5 ਦਿਨ ਰਹਿੰਦਾ ਸੀ ਇੱਥੇ ਕੰਗਣਪੁਰ।
ਜਾਂਦੇ ਹੁੰਦੇ ਸੀ ਫਿਰ?
ਹਾਂ, ਨੇੜੇ ਸਾਡੇ ਤਾਂ ਮੁੱਢੇ ਸੀ।
ਹੂੰ।
ਸਾਡੇ ਤਾਂ ਸਾਰਾ ਕਿਲੋ
ਤੁਰਲਾ ਤੁਰਲਾ ਛੱਡ ਕੇ ਜਾਂਦਾ ਸੀ ਬਾਪੂ ਫਿਰ ਤਿਆਰ ਹੋ ਕੇ ਪੂਰਾ ਤੂੰ?
ਨਹੀਂ, ਅਸੀਂ ਉਹਦਾ ਤੁਰੇ ਤਾਰੇ ਅਸੀਂ ਕੋਈ ਨਹੀਂ ਰੱਖਦੇ।
ਹੈਂ, ਜਵਾਨੀ ਵੇਲੇ? ਹਾਂ।
ਇਹ ਤਾਂ ਗੰਜੇ ਹੀ ਜਿਵੇਂ ਹੋਣ।
ਅੱਛਾ, ਮੇਲੇ ਕਿਵੇਂ ਦੇ ਹੁੰਦੇ ਸੀ ਉਦੋਂ ਫਿਰ?
ਮੇਲੇ ਤਾਂ ਚੰਗੇ ਹੁੰਦੇ ਸੀ।
ਹੂੰ।
ਸਾਡੇ ਪਿੰਡ ਨਾ ਉੱਥੇ ਮੇਲਾ ਲੱਗਦਾ ਕੰਗਣਪੁਰ।
ਹੂੰ।
ਉੱਥੇ ਜੱਟ ਹੁੰਦਾ ਸੀ ਇੱਕ ਸਰਬਾ, ਸਰਬਾ ਉਹਦੇ ਨਾਂ ਸੀ।
ਅੱਛਾ।
ਬੜਾ ਜਵਾਨ ਸੀ।
ਹੂੰ।
ਉਹ ਵੇਲੇ ਵੀ ਮੇਲੇ ਦੇ ਵਿੱਚ ਉਹਨੇ ਲੜਾਈ ਪਾਵਣੀ ਪਾਵਣੀ।
ਅੱਛਾ।
ਹਾਂ।
ਮੱਲੋ ਮੱਲੀ ਪਾ ਲੈਂਦਾ ਸੀ।
ਮੱਲੋ ਮੱਲੀ।
ਅੱਛਾ।
ਸਾਡੇ ਬੰਦਿਆਂ ਦੇ ਗੋਬਿੰਦਪੁਰੇ ਦੇ ਵੀ ਤੂੰ ਜੱਟਾ ਇਹ ਨਾ ਕੰਮ ਕੀਤਾ ਕਰ।
ਹੂੰ।
ਉਹ ਆਂਹਦਾ ਹੀ ਕਰਨਾ ਹੀ ਕਰਨਾ। ਫਿਰ ਇਹ 8-10 ਜਣੇ ਗਏ।
ਹੂੰ।
ਇਹ ਫਿਰ ਇਹਨਾਂ ਆਖਿਆ, ਆ ਜਾ ਜੀ ਚੱਲੀਏ ਆਪਾਂ।
ਹੂੰ।
ਫਿਰ ਉੱਥੇ ਉਹਨਾਂ ਆਖਿਆ ਵੀ ਹੁਣ ਗੱਲ ਕਰ ਵੀ ਤੇ ਕੰਮ ਛੱਡੇਗਾ ਕਿ ਨਹੀਂ? ਨਾ ਤੇ ਮਗਰ ਤੂੰ ਲੱਗ ਗਿਆ।
ਹਾਂ।
ਉਹਨਾਂ ਆਖਿਆ ਵੀ ਹੁਣ ਆ ਗਿਆ ਤੂੰ, ਪਹਿਲਾਂ ਤੂੰ ਇਹ ਦੱਸ ਵੀ ਵਾਰ ਕਰਨੀ ਕਿ ਮੈਂ ਅਸੀਂ ਕਰੀਏ?
ਹੂੰ।
ਆਂਹਦਾ ਮੈਂ ਕਰਾਂ। ਉਹਨੇ ਆਖਿਆ ਕਰ।
ਹਾਂ।
ਉਹਨੇ ਜਦੋਂ ਮਾਰੀ ਡਾਂਗ ਟਕੂਆ, ਤੇ ਉਹਨਾਂ ਨੇ ਮਾਰਿਆ ਟਕੂਆ, ਟਕੂਆ ਤੇ ਵੱਢ ਦਿੱਤੀ ਉਹਦੀ ਡਾਂਗ।
ਹਾਂ। ਹਾਂ। ਅੱਛਾ।
ਸਾਡੇ ਬਜ਼ੁਰਗ ਨੇ ਫਿਰ ਆ ਮਾਰਿਆ ਟਕੂਆ, ਇੱਥੇ ਵੱਜਾ।
ਉਹਦੇ?
ਹਾਂ।
ਅੱਛਾ।
ਫਿਰ ਡਿੱਗ ਪਿਆ।
ਹੂੰ।
ਫਿਰ ਲੱਤ ਰੱਖ ਤੇ ਟਕੂਆ ਕੱਢਿਆ ਨੇ।
ਅੱਛਾ।
ਹਾਂ।
ਡੈਥ ਹੋ ਗਈ ਉਹਦੀ?
ਹਾਂ, ਨਾ ਦੇ ਬਾਅਦ 'ਚ ਤਾਂ ਗਿਆ।
ਬਚ ਗਿਆ।
ਬਚ ਗਿਆ।
ਹਾਂ।
ਉਦੋਂ ਐਵੇਂ ਨਹੀਂ ਮਾਰਦੇ ਐ ਇਹ ਵੀ ਉਹਨੂੰ ਵੱਜ ਗਈ ਤੇ ਡਿੱਗ ਪਿਆ, ਉਹਨੂੰ ਉਠਾ ਕੇ ਫੜਾਉਂਦੇ ਵੀ ਆਜੀ ਡਾਂਗ ਫੜ ਤੇ ਬਰਾਬਰ ਲੜ।
ਹਾਂ। ਹਾਂ। ਅੱਛਾ।
ਉਹ ਆਂਹਦਾ ਨਹੀਂ, ਮੈਂ ਨਹੀਂ ਲੜਦਾ।
ਹੂੰ। ਉਦੋਂ ਬਾਅਦ ਲੜਨਾ ਬੰਦ ਕਰਤਾ ਨੇ ਫਿਰ?
ਬੰਦ। ਅੱਗੇ ਲੜਾਈ ਹਾਂਜੀ।
ਤੁਹਾਡਾ ਗੋਬਿੰਦਪੁਰਾ ਇਸ ਕੰਮ ਨੂੰ ਮਸ਼ਹੂਰ ਹੁੰਦਾ ਸੀ ਬਾਪੂ ਫਿਰ? ਲੜਾਈਆਂ ਝਗੜਿਆਂ ਨੂੰ?
ਨਿਹੰਗ ਸੀ ਸਾਰੇ।
ਯੰਗ ਸੀ।
ਹਾਂ, ਨਿਹੰਗ ਸਿੰਘ ਸੀ।
ਨਿਹੰਗ ਸਿੰਘ।
ਹਾਂ।
ਅੱਛਾ।
ਪਲੱਥਾ ਖੇਡਦੇ ਆ।
ਅੱਛਾ।
ਹਾਂ।
ਅੱਛਾ, ਅੰਮ੍ਰਿਤਧਾਰੀ ਉਧਰ ਵੱਡੀ ਗਿਣਤੀ ਸੀ।
ਹਾਂ।
ਅੱਛਾ। ਹੋਰ ਜਵਾਨੀ ਦੀਆਂ ਕੀ ਗੱਲਾਂ ਯਾਦ ਨੇ ਬਾਪੂ?
ਗੱਲਾਂ ਤਾਂ ਸਾਰੀਆਂ ਯਾਦ ਨੇ, ਵੀ ਕੋਈ ਭੁੱਲ ਜਾਂਦੀ ਇਹ ਗੱਲ, ਹੁਣ ਵਡੇਰਾ ਸਰੀਰ ਹੋ ਗਿਆ।
ਹਾਂ।
ਕੋਈ ਚੇਤਾ ਨਹੀਂ ਵੀ ਰਹਿੰਦਾ, ਵਾਹ ਕਾਫੀ ਚਿਰ ਹੋ ਗਿਆ ਕੋਈ।
ਇੱਧਰ ਆ ਕੇ ਕਿਵੇਂ ਵਸੇ ਫਿਰ?
ਇੱਥੇ ਆ ਤੇ ਅਸੀਂ ਵਸੇ, ਇੱਥੇ ਠਠੇਰਾ ਪਿੰਡ ਹੈਗਾ ਜੀਵਾਂ ਰਾਈ ਕੋਲ।
ਹੂੰ। ਹੂੰ।
ਇੱਥੇ ਆ ਅਸੀਂ ਬੈਠੇ।
ਅੱਛਾ।
ਇੱਥੇ ਫਿਰ ਜਦੋਂ ਲਾਟ ਹੋਈਆਂ ਨਾ ਜ਼ਮੀਨਾਂ, ਇੱਥੇ ਫਿਰ ਸਾਡੇ ਤੇ ਲਾਟ ਕੋ ਨਹੀਂ।
ਹੂੰ। ਹੂੰ।
ਫਿਰ ਅਸੀਂ ਉੱਥੋਂ ਉੱਠ ਕੇ ਤੇ ਇੱਥੇ ਪਾਵੜੇ ਆ ਗਏ।
ਅੱਛਾ, ਪਾਬੜੇ।
ਹਾਂ।
ਅੱਛਾ।
ਉੱਥੇ ਹੀ ਰਹੇ 20 ਸਾਲ।
ਇੱਥੇ ਕਿੰਨੀ ਜ਼ਮੀਨ ਅਲਾਟ ਹੋਈ ਫਿਰ ਤੁਹਾਨੂੰ?
ਕਿੱਥੇ?
ਇੱਥੇ।
ਕੋਈ ਲਾਟ ਲੂਟ ਨਹੀਂ ਆ, ਗੌਰਮੈਂਟ ਦੀ ਸਰਕਾਰੀ ਪੱਟੀ ਹੋਈ ਹੈ।
ਅੱਛਾ।
ਲਾਟ ਲੂਟ ਤਾਂ ਕੋਈ ਨਹੀਂ।
ਨਹੀਂ, ਵੈਸੇ ਤਾਂ ਅਲਾਟਮੈਂਟ ਹੋਈ ਜਿਹੜੇ ਜਿਨ੍ਹਾਂ ਦੀ ਉਧਰ ਜ਼ਮੀਨ ਸੀਗੀ, ਜਿਹਦੇ ਕੋਲੇ ਕੋਈ।
ਉਹ ਨਾ ਸਾਡਾ ਦਾਦਾ ਜੀ ਨਾ ਜਿਹੜਾ, ਉਹ ਦਰਿਆ ਬੁੱਡ ਦੀ ਲਿਖਾ ਦਿੰਦਾ ਸੀ, ਮਾਮਲਾ ਨਹੀਂ ਭਰਿਆ ਜਾਂਦਾ ਸੀ।
ਹੂੰ। ਅੱਛਾ। ਅੱਛਾ।
ਹਾਂ।
ਕੱਚੀ ਰੱਖਦੇ ਸੀ ਉਧਰ ਤੁਸੀਂ?
ਕੱਚੀ ਰੱਖਦੇ ਹੈ।
ਇਸੇ ਕਰਕੇ ਇੱਧਰ ਨਹੀਂ ਮਿਲੀ।
ਹਾਂ।
ਤੇ ਨੁਕਸਾਨ ਹੋ ਗਿਆ ਬਾਪੂ ਫਿਰ।
ਹੋ ਗਿਆ।
ਹੈ?
ਫਿਰ ਤਾਂ ਹੋਣਾ ਹੀ ਹੋਣਾ।
ਹਾਂ, ਉਹਨੂੰ ਐਂ ਲੱਗਦਾ ਸੀ ਵੀ ਜੇ ਪੱਕੀ ਦੱਸਦੇ ਆ ਤਾਂ ਫਿਰ ਮਾਮਲਾ ਦੇਣਾ ਪਿਆ ਕਰੂ।
ਦੇਣਾ ਪੈਣਾ।
ਹਾਂ।
ਉਹਨਾਂ ਦੇ ਜਿਹੜੇ ਮੋਕਲ ਸੀ ਨਾ, ਉਹ ਬਦੋ ਬਦ ਕਰ ਦਿੰਦੇ ਸੀ ਨਾ ਦੇ ਨਾਲ।
ਹੂੰ। ਹੂੰ।
ਆਂਹਦੇ ਤੁਸੀਂ ਪੈਲੀਆਂ ਪੱਕੀਆਂ ਕਰਾ ਲਓ, ਤੁਸੀਂ ਲੈ ਲਓ।
ਅੱਛਾ।
ਹਾਂ।
ਤੇ ਬਾਪੂ ਨੇ ਨਹੀਂ ਕਰਵਾਈ?
ਨਹੀਂ ਕਰਵਾਈ ਇਹਨੇ।
ਫਿਰ ਇੱਧਰ ਵੀ ਨਹੀਂ ਮਿਲੀ।
ਨਹੀਂ ਮਿਲੀ। 13 ਕਿੱਲੇ ਕਰਾਈ ਨੇ, 13 ਕਿੱਲੇ ਮਿਲੀ ਏ।
ਹਾਂ। ਹਾਂ।
ਉਹ 13 ਕਿੱਲਿਆਂ ਤੋਂ ਕੀ ਕਰੇ ਜਾਵੇ ਕੋਈ?
ਅਸੀਂ ਹੈਗੇ 100 ਘਰ।
ਹਾਂ, 100 ਘਰ ਨੂੰ 13 ਕਿੱਲੇ।
ਆਹ।
ਸਾਰਿਆਂ ਕੋਲ ਹੀ ਕੱਚੀ ਸੀ ਉਧਰ?
ਉਹ ਹਾਰਿਆਂ ਕੋਲ ਕੱਚੀ ਸੀ।
ਅੱਛਾ, ਦਰਿਆ ਦੇ ਨਾਲ ਨਾਲ।
ਨਾਲ ਨਾਲ। ਤੇ 13 ਕਿੱਲੇ ਪੱਕੀ ਕਰਾਈ ਸੀ ਉਹਨੇ।
ਫਿਰ 13 ਕਿੱਲਿਆਂ ਦਾ ਪਿੰਡ ਵੀ ਨਹੀਂ ਬਚਣਾ ਸੀ।
ਨਹੀਂ ਬਚਣਾ ਸਾਡਾ ਜਿੰਨੇ ਅਸੀਂ ਘਰ ਹੈ।
ਹਾਂ।
ਮੇਰੇ ਬਾਪੂ ਦੇ ਨੇ ਚਾਰ ਭਰਾ, ਅਗਾਂਹ ਸਾਲ ਪੰਜ ਚਾਰ ਚਾਰ ਅਗਾਂਹ ਮੁੰਡੇ ਨੇ।
ਹੂੰ। ਹਾਂ।
ਦੂਜੇ ਸਾਡੇ ਦਾਦੇ ਦੇ ਪੰਜ ਛੇ ਨੇ।
ਹੂੰ।
ਪੰਜ ਭਰਾ ਸੀ ਸਾਡੇ ਮੇਰੇ ਦਾਦੇ।
ਹੂੰ।
ਤੇ ਔਲਾਦ ਅਗਾਂਹ ਵੇਖ ਕਿੱਥੇ ਤੋਂ ਕਿੱਥੇ ਅੱਪੜ ਗਈ।
ਹੂੰ।
ਕਿ ਉਹ ਕਿਹੜਾ ਪੈਸੇ ਲਾ ਤੇ ਬਣਾ ਵੇਖੇ।
ਹਾਂ। ਕੋਈ ਨਾਂ ਯਾਦ ਆਉਂਦੇ ਆ ਬਾਪੂ ਕੋਈ ਉਧਰਲੇ ਤੁਹਾਡੇ ਨਾਲ ਜਿਹੜੇ ਪੜ੍ਹਦੇ ਹੁੰਦੇ, ਜਿਹੜੇ ਤੁਹਾਡੇ ਨਾਲ ਇੱਧਰ ਆ ਵੀ ਗਏ ਜਾਂ ਖੇਡਦੇ ਹੁੰਦੇ ਸੀ?
ਹਾਂ, ਖੇਡਦੇ ਸੀ ਉਹ ਸਾਰੇ ਮੁੰਡੇ ਹੈਗੇ ਨੇ, ਤੇ ਹੁਣ ਤਾਂ ਗੁਜ਼ਰ ਗਏ, ਹੁਣ ਦੇ ਕਣੇ ਤਾਂ।
ਕਿੱਥੇ ਕਿੱਥੇ ਤੁਹਾਨੂੰ ਕੋਈ ਨਾਂ ਯਾਦ ਆ, ਕਿੱਥੇ ਕਿੱਥੇ ਰਹਿੰਦੇ ਸੀ? ਬਾਅਦ ਚ ਮਿਲਦੇ ਰਹੇ ਹੋ?
ਮਿਲਦੇ ਰਹੇ ਬਾਅਦ ਵਿੱਚ।
ਹੂੰ।
ਹਾਂ, ਆਏ ਮਿਲਦੇ ਰਹੇ, ਇਕੱਠੇ ਹੀ ਆ, ਅਸੀਂ ਇਕੱਠੇ ਉੱਥੋਂ ਆ ਨਾ, ਜਿਵੇਂ ਉਵੇਂ ਸਾਰੇ ਇਕੱਠੇ ਹੀ ਬਹਿ ਗਏ ਨੇ।
ਇੱਧਰ ਜਦੋਂ ਆ ਗਏ। ਅੱਛਾ, ਆਲੇ ਦੁਆਲੇ ਮਤਲਬ। ਹੂੰ।
ਨੇੜੇ ਨੇੜੇ ਨਾ, ਕੋਈ ਠਠੇਰੀ ਬਹਿ ਗਿਆ, ਕੋਈ ਬੋੜੇ ਚੱਕ ਬਹਿ ਗਏ, ਕੋਈ ਕੁਟੀ ਬਹਿ ਗਏ, ਕੋਈ ਮੰਤੀ ਬਹਿ ਗਏ, ਤਾਂ ਨੇੜੇ ਨੇੜੇ ਪਿੰਡਾਂ ਦੇ ਸਾਰੇ ਬਹਿ ਗਏ।
ਹੂੰ। ਹੂੰ।
ਉਹ ਮੁਸਲਮਾਨਾਂ ਦੇ ਪਿੰਡ ਸੀ, ਉਵੇਂ ਹੀ ਮੱਲ ਲੈ ਕੋਈ ਘਰ ਹੈ ਤੇ ਇੱਕ ਇੱਕ।
ਅੱਛਾ। ਹੂੰ। ਆ ਜਿਹੜੇ ਇੱਧਰੋਂ ਛੱਡ ਕੇ ਗਏ, ਉਹਨਾਂ ਦੇ ਘਰ ਇੱਧਰ ਮੱਲ ਲਏ।
ਹਾਂ, ਇੱਧਰ ਮੱਲ ਲੈ।
ਅੱਛਾ ਬਾਪੂ, ਉਦੋਂ ਬਾਅਦ ਕੋਈ ਗੱਲਾਂ ਪਤਾ ਲੱਗਦੀਆਂ ਰਹੀਆਂ, ਜਿਵੇਂ ਬਹੁਤ ਸਾਰੀਆਂ ਬੀਬੀਆਂ ਉੱਧਰ ਰਹਿ ਗਈਆਂ, ਉਹਨਾਂ ਨੂੰ ਧਰਮ ਬਦਲਣੇ ਪਏ, ਪਰਿਵਾਰਾਂ ਨਾਲੋਂ ਵਿਛੋੜੇ ਹੋ ਗਏ, ਉਹਨਾਂ ਦੇ ਮਰਦ ਇੱਧਰਲੇ ਪਾਸੇ ਆ ਗਏ, ਕੋਈ ਬੀਬੀ ਉੱਧਰ ਰਹਿ ਗਈ, ਉਹਨੂੰ ਫਿਰ ਆਪਣਾ ਧਰਮ ਪਰਿਵਰਤਨ ਕਰਨਾ ਪਿਆ।
ਹਾਂਜੀ,
ਇਹ ਚੀਜ਼ਾਂ ਤੁਹਾਨੂੰ ਬਾਅਦ ਚ ਪਤਾ ਲੱਗਦੀਆਂ ਰਹੀਆਂ?
ਹਾਂ, ਇਹ ਰਹਿੰਦ ਲੱਗੀਆਂ ਰਹਿ ਗਏ ਸੀ।
ਕੋਈ ਤੁਹਾਡੀ ਜਾਣਕਾਰ ਤੁਹਾਡਾ ਕੋਈ ਸੀਗਾ ਕਿ ਕਿਸੇ ਦਾ ਕਿਸੇ ਪਰਿਵਾਰ ਦਾ ਇਦਾਂ ਹੋਇਆ ਹੋਵੇ?
ਨਹੀਂ, ਸਾਡਾ ਕੋਈ ਨਾ, ਕੋਈ ਨਹੀਂ ਸਾਡੇ ਪਰਿਵਾਰ ਦਾ, ਲੋਕਾਂ ਦੇ ਪਰਿਵਾਰ ਚ ਹੋਈਆਂ ਨੇ ਗੱਲਾਂ ਇਹ, ਜਿਹੜੇ ਵਿੱਚ ਆ ਗਏ ਨਾ ਬਲਾਵੇਂ ਦੇ, ਉਹਨਾਂ ਨਾਲ।
ਹੂੰ। ਹਾਂ। ਅੱਛਾ।
ਅਸੀਂ ਤਾਂ ਆਪਣਾ ਮਾਣ ਰੁਆਰ ਆ ਗਏ।
ਹੂੰ।
ਹਾਂ,
ਕੋਈ ਵੀ ਤੁਹਾਡਾ ਸਮਾਨ ਦਾ ਨੁਕਸਾਨ ਨਹੀਂ ਹੋਇਆ, ਕੋਈ ਜਾਨੀ ਨੁਕਸਾਨ ਨਹੀਂ ਹੋਇਆ?
ਸਮਾਨ ਤਾਂ ਹਰ ਅਸੀਂ ਰੱਖ ਹੀ ਉੱਥੇ ਆਏ, ਹੱਥੋਂ ਸਖਣੇ।
ਕੁਛ ਵੀ ਨਹੀਂ ਲੈ ਕੇ ਆਏ?
ਕੁਛ ਨਹੀਂ।
ਕੋਈ ਕਣਕ ਕੁਣਕ ਕੁਛ?
ਕਣਕ ਦੂਜੇ ਦਿਨ ਗਏ, ਦੁਬਾਰਾ ਗਏ ਬੰਦੇ ਬੰਦੇ।
ਦੁਬਾਰਾ ਫੇਰ ਗਏ? ਅੱਛਾ।
ਉਹ ਨਾ ਅਸੀਂ ਉੱਥੋਂ ਪੇਟੀ ਸੀ ਸਾਡੀ ਲੋਹੇ ਦੀ, ਉਹਦੇ 'ਤੇ ਕੋਈ 5-7 ਮਣ ਦਾਣੇ ਲੜਾ ਕੇ ਦਰਿਆ ਦੇ ਵਿੱਚੋਂ ਲੁਕਾਏ ਆ, ਲਕੋ ਤੇ ਉਹ ਰੁਆਰ ਲਿਆਂਦੇ ਆ।
ਹੂੰ। ਹੂੰ। ਲੁਕੋ ਕੇ ਆਏ ਸੀ ਤੁਸੀਂ? ਹਾਂ। ਵੰਡ ਤੋਂ ਦੁਬਾਰੇ ਫੇਰ ਤੁਸੀਂ ਪਾਕਿਸਤਾਨ ਗਏ?
ਹਾਂ, ਲੈ ਤੇ ਆਏ।
ਉਦੋਂ ਫਿਰ ਦਾਣੇ ਚੱਕ ਕੇ ਲੈ ਕੇ ਆਏ? ਡਰ ਨਹੀਂ ਲੱਗਾ ਬਾਪੂ ਫਿਰ ਉਹਨਾਂ ਦਿਨਾਂ 'ਚ?
ਡਰ ਕੋਈ ਨਹੀਂ ਹੈਗਾ ਉਹਦਾ ਤਾਂ, ਜੇ ਕੋਈ ਆਮ ਕੋਈ ਕਿੱਧਰੇ ਸੀ, ਕੋਈ ਕਿਵੇਂ ਸੀ, ਕੋਈ ਕਿਵੇਂ ਸੀ।
ਆ ਉਦੋਂ ਬਾਰਡਰ ਵਗੈਰਾ ਬਣਿਆ ਨਹੀਂ, ਕੋਈ ਰਾਖੀ ਨਹੀਂ ਕਰ ਰਿਹਾ।
ਆ ਬਣਿਆ ਨਹੀਂ। ਹਾਂ, ਮੁੱਢ ਨੇੜੇ ਦਰਿਆ ਦੇ ਅਸੀਂ ਹੈਗੇ ਆ।
ਹਾਂ।
ਉਦੋਂ ਗੱਟਿਆਂ ਬੋਰੀਆਂ ਪੰਡਾ ਬੰਨ੍ਹ ਕੇ ਤੇ ਲਿਆ ਕੇ ਤੇ ਤਾਰ ਕੇ ਰੁਆਰ ਲੈ ਆਂਦੇ।
ਹੂੰ।
ਹਾਂ।
ਅੱਛਾ, ਕੱਲੀ ਕਣਕ ਹੀ ਲੈ ਕੇ ਆਏ ਫਿਰ ਤੁਸੀਂ?
ਕਣਕ 5-4 ਮਣ ਲੈਂਦੀ।
ਕੋਈ ਸੋਨਾ, ਗਹਿਣੇ ਗੱਟੇ ਕੋਈ?
ਉਹ ਸਭ ਬਜ਼ੁਰਗ ਸਾਡਾ ਨੱਪ ਆਇਆ ਸੀ, ਦਾਦਾ ਸਾਡਾ ਜੀ।
ਅੱਛਾ।
ਵੀ ਆ ਹੀ ਜਾਣਾ ਉਹਨੂੰ ਤਾਂ ਕਿਹੜਾ ਆਪਾਂ ਰਹਿਣਾ, ਭਾਂਡਾ ਟਿੰਡਾ ਜੋ ਵੀ ਚੀਜ਼ ਸੀ ਵਿਆਹ ਹੀ ਆਉਣਾ ਹੈ।
ਉਹ ਲੱਗਦਾ ਸੀਗਾ ਕਿ ਅਸੀਂ ਚੱਲੇ ਹਾਂ ਤੇ ਕੁਝ ਦਿਨਾਂ ਬਾਅਦ ਵਾਪਸ ਆ ਜਾਣਾ, ਵੀ ਆਪਦੇ ਘਰੇ ਦੁਬਾਰਾ ਰਵਾਂਗੇ, ਪਰ ਇਹ ਨਹੀਂ ਸੀ ਪਤਾ ਕਿ ਨਹੀਂ ਆਉਣਾ।
ਆ ਵਾਪਸ ਆ ਜਾਂਦੇ, ਆ ਨਹੀਂ ਆਉਣਾ, ਇਹ ਨਹੀਂ ਪਤਾ ਸੀ।
ਫਿਰ ਉੱਧਰ ਹੀ ਰਹਿ ਗਿਆ ਸਾਰਾ ਕੁਝ, ਗਹਿਣਾ ਗੱਟਾ ਤੇ ਸਾਰਾ ਕੁਝ ਉੱਥੇ ਹੀ ਰਹਿ ਗਿਆ।
ਸਾਰਾ ਕੁਝ ਉੱਧਰ ਹੀ, ਸਭ ਕੁਝ ਉੱਥੇ।
ਉਹ ਨਹੀਂ ਲੈਣ ਗਏ ਦੁਬਾਰੇ?
ਨਾ ਉੱਥੇ ਮਕਾਨ ਪਏ ਗਏ, ਮੁਸਲਿਮ ਮਕਾਨ ਪਾ ਲਏ।
ਹੂੰ। ਉੱਥੇ ਫਿਰ ਉਹਨਾਂ ਨੇ ਕਬਜ਼ਾ ਕਰ ਲਿਆ।
ਗਏ ਤੇ ਇਹ ਨੇ ਇੱਕ ਦੋ ਵਾਰੀ ਸਾਡੇ ਬੰਦੇ ਵਡੇਰੇ ਗਏ ਨੇ ਵੀ ਉੱਥੇ ਮਕਾਨ ਪਾ ਲਏ ਨੇ।
ਹਾਂ ਹਾਂ। ਹੂੰ। ਬਾਪੂ, ਹੁਣ ਕਦੇ ਜੀ ਕਰਦਾ ਪਿੰਡ ਜਾਣ ਨੂੰ ਗੋਬਿੰਦਗੜ੍ਹ?
ਜੀ ਤਾਂ ਕਰਦਾ, ਪਰ ਹੁਣ ਜਾਣਾ ਜਿਵੇਂ ਆਂਦੇ ਨੇ, ਹੁਣ ਤਾਂ ਚਲੋ ਕੀ ਜਾ ਕੇ ਕਰਨਾ ਐਵੇਂ।
ਹੁਣ ਸਿਆਣ ਨਹੀਂ ਆਉਣੀ ਪਿੰਡ ਦੀ ਨਾ।
ਪਿੰਡ ਦੀ ਸਿਆਣ ਤੇ ਹੈਗੀ ਏ।
ਹੂੰ।
ਪਿੰਡ ਤੋਂ ਉਹ ਦਿਨ ਮੈਂ ਉਹਨਾਂ ਦੇ ਮੈਂ ਕਿਹਾ ਮੇਰੀਆਂ ਅੱਖੀਂ ਬੰਨੋ ਜਾਣਾ ਤੇ ਰਾਹ ਲਾ ਦਿਓ, ਮੈਂ ਤਾਂ ਆਦੇ ਘਰ ਸਮਾ ਵੇਖ ਲਾਂਦਾ ਵੀ ਇੱਥੇ ਘਰ ਸਾਡੇ ਹੈਗੇ ਆ।
ਹਾਂ। ਅੱਛਾ, ਅੱਖਾਂ ਬੰਨ੍ਹ ਕੇ ਤੋਰ ਦਿਓ।
ਹਾਂ ਹਾਂ।
ਪਰ ਹੁਣ ਤਾਂ ਬਾਪੂ ਨਕਸ਼ੇ ਬਦਲ ਗਏ ਹੋਣਗੇ ਨਾ ਉੱਥੇ?
ਨਾ ਬਦਲੇ ਤਾਂ ਬਦਲ ਤਾਂ ਗਏ ਹੁੰਦੇ, ਪਰ ਆਦਾ ਥਾਂ ਤਾਂ ਲੱਭ ਲਾਂਦੇ ਵੀ ਇੱਥੇ ਅਸੀਂ ਰਹੇ।
ਹੂੰ।
ਥਾਂ ਵੀ ਕਦੇ ਭੁੱਲ ਜਾਂਦਾ ਹੈ।
ਹੂੰ। ਬਾਅਦ ਚ ਯਾਦਾਂ ਆਉਂਦੀਆਂ ਰਹੀਆਂ ਘਰ ਦੀਆਂ, ਪਿੰਡ ਦੀਆਂ?
ਹਾਂ, ਵੀ ਵਾਹਵਾ ਉਹਦਾ ਠੀਕ ਰਹਿੰਦੇ। ਸਾਡੇ 7 ਸਾਲਾਂ ਪਿੱਛੋਂ ਮੱਝਾਂ ਹਟ ਗਈਆਂ ਸੀ।
ਮੱਝਾਂ?
ਮੱਝਾਂ ਪਾਰ ਘਰਾਂ ਦੇ ਹੜ ਤੇ।
ਹਾਂ ਹਾਂ
ਉਹ ਮੁਸਲਿਆਂ ਨਾਲ ਕੀਤਾ ਨਾ ਮਲਾਪ ਚੌਕੀ ਆਇਆ ਵੀ ਮੱਝਾਂ ਮੋੜ ਦਿਓ, ਤੇ ਮੁਸਲਿਆਂ ਆਖਿਆ ਨਹੀਂ ਮੋੜਨੀਆਂ,
ਹਾਂ। ਹੂੰ। ਅੱਛਾ,
ਕੋਈ ਮੋੜੀਆਂ ਨਹੀਂ ਆਨੇ।
ਪਸ਼ੂ ਪੁਰਾਣੇ ਟਿਕਾਣੇ ਚਲੇ ਗਏ ਨਾ। ਪਸ਼ੂ ਬਹੁਤ ਸਿਆਣਾ ਹੁੰਦਾ ਹੈ।
ਸਿਆਣਾ ਹੁੰਦਾ ਮੱਝਾਂ।
ਇਧਰੋਂ ਇਧਰੋਂ
ਹਾਂ,
ਜਿਵੇਂ ਆਪਾਂ
ਉੱਥੇ ਚਲੇ ਗਏ।
ਚਲੇ ਗਏ।
ਜਿੱਥੇ ਰਹਿੰਦੇ।
ਉਹ ਫਿਰ ਮਿਲਟਰੀ ਵਾਲੇ ਕਰਦੇ ਰਹੇ ਮਲਾਪ ਮਲੂਪ ਵੀ ਮੱਝਾਂ ਹਟਾ ਦਿਓ, ਤੇ ਉਹ ਮੁਸਲਮਾਨਾਂ ਦੇ ਵੀ ਸਾਡੇ ਆਈਆਂ ਹੀ ਨਹੀਂ ਕਦੇ ਕਿਵੇਂ।
ਹੂੰ
ਤੇ ਜਿਹੜਾ ਆਪਣੇ ਮਨੇ ਚੌਕੀ 'ਤੇ ਹੈਗਾ ਸੀ ਨਾ ਸਾਹਿਬ, ਉਹ ਬੰਦਾ ਚੰਗਾ ਸੀ।
ਹੂੰ ਹੂੰ
ਉਹ ਉਹਨਾਂ ਨੂੰ ਆਂਹਦਾ ਹੁੰਦਾ ਸੀ ਮੱਝਾਂ ਸਾਡੀਆਂ ਇਹਨਾਂ ਦੇ ਮੋੜ ਦਿਓ, ਚੰਗੇ ਰਹਿ ਜਾਸੋ।
ਹੂੰ।
ਉਹ ਨਾ ਮੋੜੀਆਂ ਕੋਈ ਨਹੀਂ। ਫਿਰ ਉਹਨੇ ਆਖਿਆ ਵੀ ਮੁਸਲਮਾਨਾਂ ਦਾ ਮਾਲ ਛਿੱਟਦਾ ਸਵੇਰੇ 4 ਵਜੇ ਤੇ ਝਾਲੇ 'ਚ ਆਉਂਦਾ, ਤੇ ਤੁਸੀਂ 10-20 ਬੰਦੇ ਜਾ ਕੇ ਝਾਲੇ 'ਚ ਬਹਿ ਜਾਓ, ਉਹਨਾਂ ਦੀ ਵਾਲ ਲਿਓ।
ਹਾਂ ਹਾਂ। ਉਹਨਾਂ ਦੀਆਂ ਫੜ ਲਿਓ। ਅੱਛਾ।
ਫਿਰ 100-200 ਡੰਗਰ ਲਿਆਂਦਾ ਨੇ ਵਾਲ ਕੇ।
ਅੱਛਾ, ਉਹ ਅਫਸਰ ਨਾਲ ਸੀ
ਹਾਂ, ਉਹਨਾਂ ਆਖਿਆ ਐਵੇਂ ਨਹੀਂ ਮੋੜਨੀ ਉਹਨਾਂ, ਇਸ ਤਰ੍ਹਾਂ ਮੋੜਨ ਦੇ।
ਤੁਹਾਡੀਆਂ? ਅੱਛਾ, ਫਿਰ ਡੰਗਰਾਂ ਪਿੱਛੇ ਡੰਗਰ ਮੋੜੇ ਇਹਨਾਂ ਨੇ?
ਹਾਂ, ਨਾ ਉਹ ਫਿਰ ਮੰਗਦੇ ਰਹੇ ਦਿਓ, ਤੇ ਉਹਨਾਂ ਸਾਡੇ ਆਈਆਂ ਹੀ ਨਹੀਂ, ਅਸੀਂ ਕਿਹੜੇ ਇੱਥੇ ਗਏ।
ਹਾਂ।
ਜਿੱਦਾਂ ਉਹ ਕਹਿੰਦੇ ਸੀ, ਉਹਦਾ ਇਹ ਕਹਿਣ ਲੱਗ ਗਏ।
ਵੀ ਲਿਆਂਦੀ।
ਉਹ ਮੁੱਕਰ ਗਏ, ਇਧਰੋਂ ਮੁੱਕਰ ਗਏ।
ਹਾਂ, ਵੀ ਅਸੀਂ ਲਿਆਂਦੀ ਕੋਈ ਨਹੀਂ।
ਅੱਛਾ, ਫਿਰ ਉਹ ਤੁਸੀਂ ਵੰਡ ਲਏ ਡੰਗਰ ਸਾਰੇ?
ਹਾਂ, ਸਾਰੇ ਵੰਡ ਦਿੱਤੇ ਜਿਵੇਂ ਜਿੰਨ ਦੀਆਂ ਗਈਆਂ।
ਇਧਰੋਂ ਤੁਹਾਡੇ ਕਿੰਨੇ ਡੰਗਰ ਗਏ ਸੀ?
7 ਗਈਆਂ ਸੀ ਮੱਝਾਂ, ਉਹ 7 ਤਿੰਨ ਗਈਆਂ ਉਹਨਾਂ ਨੂੰ ਅਸੀਂ ਲੈ ਲਈਆਂ।
ਹਾਂ,
ਦੂਜੇ ਅਸੀਂ ਆਖਿਆ ਪਿੰਡ ਨਾਲ ਸਾਰਿਆਂ ਨੂੰ ਇੱਕ ਦੋ ਦੋ ਦੇ ਦਿਓ।
ਕਿਸੇ ਨੂੰ ਕੋਈ ਕਿਸੇ ਨੂੰ ਬੁਲਾਵੇ।
ਤੇ ਤੁਸੀਂ 200-250 ਲੈ ਕੇ ਆਏ।
ਹਾਂ, ਵਗ ਮਾਲ ਦਾ ਨਾਂ ਦਾ ਸੀ, ਸਾਰਾ ਹੀ ਹੱਕ ਲਿਆਂਦਾ ਨੇ, ਕੋਈ ਫਲ ਵੀ ਨਹੀਂ ਛੱਡਿਆ ਨੇ ਜਿਹੜਾ ਬਾਹਰ ਆਇਆ
ਅੱਛਾ। ਹੂੰ। ਸ਼ਰਾਰਤੀ ਰਹੇ ਹੋ ਬਾਪੂ ਉਹਨਾਂ ਦਿਨਾਂ 'ਚ?
ਹੈ। ਸ਼ਰਾਰਤੀ ਆਪਾਂ ਤਾਂ ਕੀ ਜਾਣਾ, ਵਡੇਰੇ ਸਾਡੇ ਵੱਡੇ ਨਿਹੰਗ, ਉਹ ਆਂਦੇ ਅਸੀਂ ਲਿਆਣੇ ਤੁਹਾਂ ਕੀ ਦਿੱਤੀ।
ਅੱਛਾ, ਤੁਹਾਡੇ ਵੱਡੇ। ਅੱਛਾ।
ਸਾਡਾ ਚਾਚਾ ਜੀ ਇੱਕ ਦੋ ਹੋ ਗਏ ਮਧਰੇ ਦੇ ਕੱਦ ਦੇ, ਬੜਾ ਪਲੱਥਾ ਖੇਡਦੇ ਆ ਬਹੁਤ ਜ਼ਿਆਦਾ ਹੀ।
ਹਾਂ। ਹੂੰ ਹੂੰ
ਤੇ ਦੋਵੇਂ ਗਏ ਤੇ ਨਾਲ 4-5 ਬੰਦੇ ਹੋਰ ਲੈ ਗਏ।
ਹੂੰ
ਉਹਨਾਂ ਵੇਖੀ ਜੇ ਕੋਈ ਆਏ ਤਾਂ ਫਿਰ ਅਸੀਂ ਹੈਗੇ ਹੀ ਆ।
ਹੂੰ
ਪੁੱਛ ਤੇ ਮਾਲ ਹੱਕਲ ਚੱਲਿਆ, ਜੇ ਅਸੀਂ ਜਾਣੀ ਸਾਡਾ ਕੰਮ ਜਾਣੇ ਪਿੱਛੇ ਤਾਂ।
ਹੂੰ।
ਹਾਂ,
ਮਗਰੋਂ ਨਹੀਂ ਦਵਾਲ।
ਮਗਰੋਂ ਨਹੀਂ ਅਸੀਂ ਦਵਾਲ ਤੁਹਾਡੇ ਨੇੜੇ ਨਹੀਂ ਆਉਣ ਦਿੰਦੇ।
ਤੇ ਸ਼ੱਕਰਪੁਰੇ ਵਾਲੇ ਨਿਹੰਗ ਸਿੰਘ ਉਦੋਂ,
ਉਹ ਵੀ ਨਿਹੰਗ ਸੀ, ਇੱਕ ਸਾਡਾ ਚਾਚਾ ਕੁਟੀ ਹੈਗਾ, ਉਹ ਨਿਹੰਗ ਸੀ,
ਉਹ ਵੀ ਤੁਹਾਡਾ ਚਾਚਾ ਹੀ ਸੀ।
ਉਹ ਵੀ ਸਾਡਾ ਚਾਚਾ ਹੈ।
ਹੂੰ।
ਇਹ ਸਾਰੇ ਪਲੱਥਾ ਪਲੁੱਥਾ ਬੜਾ ਖੇਡਦੇ ਸੀ ਸਾਡੇ।
ਅੱਛਾ ਬਾਪੂ, ਹੁਣ ਆਪਾਂ ਇਸ ਗੱਲ ਤੋਂ ਆਈਏ, ਦੂਜੀ ਗੱਲ ਕਰੀਏ। ਤੁਹਾਡੀ ਉਮਰ 107-8 ਸਾਲ ਆ, ਤੁਹਾਡੀ ਨਜ਼ਰ ਵੀ ਬਿਲਕੁਲ ਠੀਕ ਹੈ, ਤੁਸੀਂ ਬੋਲਦੇ ਵੀ ਬਿਲਕੁਲ ਠੀਕ ਹੋ, ਦੰਦ ਵੀ ਠੀਕ ਨੇ, ਕੰਨਾਂ ਤੋਂ ਵੀ ਤੁਹਾਨੂੰ ਪੂਰਾ ਸੁਣਾਈ ਦਿੰਦਾ।
ਹਾਂਜੀ,
ਇਹ ਕੀ ਰਾਜ ਹੈ? ਕੀ ਖਾਧਾ ਇਹੋ ਜਿਹਾ?
ਵੀ ਸਾਡਾ ਦਾਦਾ ਸੀ ਹੁੰਦਾ ਸੀ ਵੀ ਰੋਟੀ ਨਾਲ ਨਾ ਇੰਨਾ ਮੱਖਣ ਦਿੰਦਾ ਸੀ।
ਹੂੰ। ਅੱਛਾ।
ਉਹ ਆਂਹਦਾ ਇਹ ਖਾਓ, ਜੇ ਨਾ ਖਾਣੀ ਤਾਂ ਉਹਦੇ ਕੋਲ ਐਡਾ ਮੋਟਾ ਟਾਂਬ ਸੀ, ਕੁੱਟਦਾ ਸੀ।
ਹਾਂ। ਅੱਛਾ, ਕੁੱਟਦਾ ਸੀ? ਹਾਂ
ਅਸੀਂ ਤਿੰਨ ਚਾਏ ਚਾਚਿਆਂ ਦੇ ਤਿੰਨ ਭਾਈ ਸੀ, ਸਾਨੂੰ ਤਿੰਨਾਂ ਨੂੰ ਕਮਾਲ ਚਾਰਦੇ ਆ।
ਹਾਂ। ਹੂੰ।
ਤੇ ਜਿਹਨੂੰ ਅਸੀਂ ਮੰਨਦੇ ਵੀ ਬਾਪੂ ਨਹੀਂ ਖਾਧਾ ਜਾਂਦਾ, ਬਾਬਾ ਨਹੀਂ ਖਾਧਾ, ਆਂਹਦਾ ਖਵਾ ਤੇ ਛੱਡਣਾ ਹੈ।
ਹਾਂ
ਜਾਂ ਹਿਸਾਬ ਲਾ ਲਾ, ਡੰਡਾ ਮੇਰੇ ਕੋਲ ਹੈਗਾ।
ਹਾਂ।
ਖਾਂਦੇ ਨੇ ਮਾਰੀ ਤੇ ਖਾ ਜਾਂਦੇ, ਵੀ ਖਾਣਾ ਹੀ ਪੈਣਾ ਹੁਣ।
ਹਾਂ। ਅੱਛਾ,
ਦੌਣ ਬੜਾ ਤਗੜਾ ਸੀ ਸਾਡਾ ਦਾਦਾ ਜੀ।
ਹੁਣ ਯਾਦ ਆਉਂਦਾ ਹੈ ਵੀ ਬਾਬੇ ਦਾ ਖਵਾਇਆ ਹੋਇਆ ਮੱਖਣ ਅੱਜ ਸੁੱਖ ਨਾਲ ਤੀਜੀ ਚੌਥੀ ਪੀੜ੍ਹੀ ਦੇਖ ਰਿਹਾ ਬਾਪੂ ਨਾ।
ਅੱਜ ਸਾਨੂੰ ਕੰਮ ਦੇ। ਹਾਂਜੀ, ਉਹ ਹੀ ਤਾਕਤ ਸੀ।
ਉਹੀ ਤਾਕਤ ਹੈ।
ਹਾਂ, ਖੁਰਾਕਾਂ ਚੰਗੀਆਂ।
ਚੰਗੀਆਂ ਹੁੰਦੀਆਂ ਸੀ ਖੁਰਾਕਾਂ ਪਹਿਲਾਂ।
ਹੁਣ ਤਾਂ ਦੁੱਧ ਘਿਓ ਵਿੱਚ ਹੀ ਕੌੜ ਏ।
ਹੂੰ
ਹੁਣ ਦੁੱਧ ਪੀ ਤੇ ਰਾਤੀ ਸੌਂ ਦਾ ਵੇਲੇ ਨੂੰ ਕੌੜਾ ਮੂੰਹ ਆ ਪਿਆ ਵੇਲਾ।
ਹੂੰ।
ਹੁਣ ਤਾਂ ਮਿੱਠਾ ਆਇਆ ਘਿਓ ਹੁੰਦੇ ਸੀ, ਦੁੱਧ ਹੁੰਦੇ ਸੀ, ਕਿੱਲੋ ਦੋ ਦੋ ਤਾਂ ਦੁੱਧ ਪੀ ਜਾਂਦੇ ਸੀ।
ਹਾਂ, ਸੁਣਿਆ ਤੁਹਾਡੇ ਮਾਤਾ ਜੀ ਬਹੁਤ ਵੱਡੀ ਉਮਰ ਦੇ ਵਿੱਚ।
ਬੜੀ ਤਗੜੀ ਸੀ ਉਹ।
ਹੂੰ।
2 ਕਿੱਲੋ ਗਾਂ ਦਾ ਘਿਓ ਨਾ ਆ ਨਾਸਾਂ ਮੁੰ ਛਿੱਕਦੀ ਸੀ।
ਹਾਂ। ਅੱਛਾ।
ਹਾਂ,
2 ਕਿਲੋ।
2 ਕਿੱਲੋ। ਹਾਂ, ਹੁਣ ਤੀ ਤੇਰਾ ਰਾਏ ਤਾਂ ਉਹਦਾ ਤੇ ਵੀ।
ਉਹਨਾਂ ਦੀ ਕਿੰਨੀ ਉਮਰ ਸੀ ਜਦੋਂ ਡੈਥ ਹੋਈ ਹੈ?
ਉਹਦੀ ਹੋਵੇ ਦੀ 30-40 ਸਾਲ ਦੇ ਨੇੜੇ ਤੇੜੇ।
130 40 ਸਾਲ।
ਹਾਂਜੀ।
ਠੀਕ ਪਏ ਸੀਗੇ ਉਹ ਵੀ?
ਠੀਕ ਸੀ, ਟੁਰਦੇ ਫਿਰਦੇ ਸੀ।
ਅੱਛਾ।
ਹਾਂਜੀ।
ਕਦੋਂ ਹੋਈ ਹੈ ਮੌਤ ਉਹਨਾਂ ਦੀ?
ਆ ਕੋਈ 15 ਕੁ ਸਾਲ ਹੋ ਗਏ ਹੋਣਗੇ ਕਿ ਜ਼ਿਆਦਾ।
2000 ਦੇ ਲਗਭਗ।
ਹੈਂ ਜੀ।
ਹੂੰ।
ਆਹੋ ਹੀ 15
ਹੋਰ ਤੁਹਾਡੇ ਭੈਣ ਭਾਈ?
ਹਾਂਜੀ।
ਤੁਹਾਡੇ ਭੈਣ ਭਾਈ ਹੋਰ ਹੈਗੇ ਨੇ ਹੁਣ?
ਕਿਹੜੇ ਸਾਡੇ ਹੈਗੇ ਨੇ, ਉਹ ਅਗਾਂਹ ਬੈਠੇ ਨੇ, ਕੋਈ ਕਿਤੇ ਬੈਠਾ, ਕੋਈ ਕਿਤੇ ਬੈਠਾ।
ਹੂੰ ਹੂੰ। ਤੁਹਾਡੇ ਭਰਾ ਸਕੇ ਭਰਾ ਭੈਣ?
ਹਾਂ, ਨਾ ਸਕੇ ਤਾਂ ਨਹੀਂ,
ਹਾਂ,
ਤਾਏ ਚਾਚਾ।
ਤਾਏ ਚਾਚਿਆਂ ਦੇ।
ਤਾਏ ਚਾਚਾ ਦੇ। ਉਹਨਾਂ ਦੀਆਂ ਉਮਰਾਂ ਬਾਪੂ ਇੰਨੀਆਂ ਲੰਮੀਆਂ ਜਾਂਦੀਆਂ?
ਭਰਾ ਤਾਂ ਅਸੀਂ, ਆ ਭਰਾ ਤਾਂ ਅਸੀਂ ਦੋਵੇਂ ਹੀ, ਇੱਕ ਆਹ ਨਾਲ ਉਹਦਾ ਘਰ ਹੈ।
ਹੂੰ।
ਅਸੀਂ ਦੋਵੇਂ ਭਰਾ ਹਾਂ।
ਅੱਛਾ, ਉਹਨਾਂ ਦੀ ਉਮਰ ਵੀ ਖਾਸੀ ਹੈ?
ਹਾਂ, ਵਾਹ ਵਾਹ ਜੀ।
ਹੂੰ।
ਉਹ ਹਜੇ ਵਡੇਰਾ ਲੱਗਦਾ ਇਸ ਤੋਂ ਵੀ।
ਅੱਛਾ, ਉਹ ਵੱਡੇ ਲੱਗਦੇ ਆ।
ਹਾਂ, ਹੈਗਾ ਛੋਟਾ ਸਾਰਿਆਂ ਤੋਂ।
ਬਾਪੂ ਵੈਸੇ ਤੇਰੀ ਉਮਰ ਬਹੁਤ ਘੱਟ ਲੱਗਦੀ, ਮੈਨੂੰ ਤਾਂ 17 ਕੁ ਸਾਲਾਂ ਦਾ ਲੱਗ ਰਿਹਾ ਤੂੰ।
17।
ਨਹੀਂ, ਹੋਰ ਬਹੁਤ
ਸੋਟੀ ਨਹੀਂ ਫੜੀ ਕਦੇ ਨੇ।
ਆ ਬਾਬਾ ਹੁਣ ਤੱਕ ਡੰਗਰ ਚਰਾਉਂਦਾ, ਹੁਣ ਕਿਸੇ ਫੜਦਾ ਨਹੀਂ ਛੱਡਦਾ ਸੀ।
ਅੱਛਾ।
ਆ ਹੁਣ ਹੀ ਨਹੀਂ ਤਾਂ
ਹੈ,
ਹੁਣ ਨਹੀਂ ਛੱਡਦਾ ਸੀ ਕਿਸੇ ਨੂੰ, ਅਜੇ ਹੁਣ 5-7 ਸਾਲ ਹੀ ਹੋਏ ਨੇ।
ਪਸ਼ੂ ਪਸ਼ੂ ਹੁਣ ਹੀ 2-4 ਸਾਲ ਹੀ ਹੋਏ।
ਹੁਣ ਮੰਜੇ ਤੇ ਬੜਾ। ਬਾਪੂ ਕੋਈ ਬਿਮਾਰੀ ਬਮੂਰੀ ਤਾਂ ਨਹੀਂ ਹੈਗੀ?
ਨਹੀਂ, ਹੁਣ ਆਈ ਹੈ ਬਿਮਾਰੀ, ਹੋਰ ਕੋਈ ਨਹੀਂ।
ਅੱਛਾ, ਉਹ ਅਧਰੰਗ ਹੋ ਗਿਆ, ਪੈਰਾਲਾਈਜ਼ ਹੋ ਗਿਆ।
ਹਾਂ ਹਾਂ।
ਅੱਛਾ, ਉਹਦੇ ਨਾਲ ਦਿੱਕਤ ਆਉਂਦੀ ਆ।
ਹਾਂਜੀ।
ਵੈਸੇ ਕੋਈ ਸ਼ੂਗਰ, ਕੋਈ ਬੀਪੀ, ਕੋਈ ਹੋਰ?
ਨਾ ਕੁਛ ਵੀ ਨਾ, ਕੁਛ ਵੀ ਨਹੀਂ, ਕੁਛ।
ਕੁਝ ਵੀ ਨਹੀਂ, ਸਾਰਾ ਕੁਝ ਸਹੀ ਹੈ।
ਹਾਂਜੀ, ਬਿਲਕੁਲ ਠੀਕ ਹੈ, ਰੋਟੀ ਵੀ ਖਾਣੇ।
ਨੀਂਦ ਨੂੰਦ ਬਿਲਕੁਲ ਠੀਕ ਆਉਂਦੀ ਹੈ? ਰੋਟੀ ਰਾਟੀ ਭੁੱਖ ਵਧੀਆ ਲੱਗਦੀ ਹੈ? ਹੂੰ, ਇਹ ਵੱਡੀ ਗੱਲ ਆ। ਬਾਪੂ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਇੰਨਾ ਲੰਮਾ ਗੱਲਾਂ ਕੀਤੀਆਂ ਹੈ।
ਅਮਰੂਦ ਖਾ ਜਾਂਦਾ, ਗੰਨਾ ਚੂਪ ਲੈਂਦਾ ਸੀ।
ਤੁਸੀਂ ਸਿਹਤਮੰਦ ਰਹੋ, ਅਸੀਂ ਤੁਹਾਡੇ ਇਸੇ ਇਹ ਦੁਆ ਕਰਦੇ ਹਾਂ। ਔਰ ਬਾਪੂ ਦੂਲਾ ਸਿੰਘ ਕਾਇਮ ਪਏ ਨੇ ਹਾਲੇ ਵੀ, ਉਮਰ ਇਹਨਾਂ ਦੀ 107-8 ਸਾਲ ਹੈ ਔਰ ਹਾਲੇ ਇਹਨਾਂ ਦਾ ਸਰੀਰ ਪੂਰਾ ਕਾਇਮ ਹੈ। ਆਮ ਤੌਰ ਤੇ ਇਹ ਹੁੰਦਾ ਹੈ ਕਿ ਸਰੀਰ ਤੇ ਆ ਕੇ, ਇਸ ਉਮਰ ਦੇ ਵਿੱਚ ਆ ਕੇ ਬਹੁਤ ਬਿਮਾਰੀਆਂ ਲੱਗ ਜਾਂਦੀਆਂ ਜਾਂ ਬਹੁਤ ਤਕਲੀਫ ਹੋ ਜਾਂਦੀ ਹੈ, ਪਰ ਇਸ ਵੇਲੇ ਬਾਪੂ ਜੀ ਹੋਰੀ ਕਰੀਬ 65-70 ਸਾਲ ਦੇ ਇੱਕ ਬਜ਼ੁਰਗ ਵਾਂਗੂ ਟਰੀਟ ਕਰ ਰਹੇ ਆ। ਔਰ ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸੀ ਉਹ ਜਦੋਂ 1947 ਦੇ ਵਿੱਚ ਵੰਡ ਹੁੰਦੀ ਹੈ, ਬਹੁਤ ਸਾਰੀਆਂ ਚੀਜ਼ਾਂ ਦੱਸੀਆਂ। ਜਵਾਨੀ ਵੇਲੇ ਕਿਸ ਤਰੀਕੇ ਦੇ ਨਾਲ ਹੱਲਾ ਬੋਲਿਆ ਜਾਂਦਾ ਹੈ, ਕਿਵੇਂ ਉਹ ਇੱਧਰ ਆਉਂਦੇ ਆ। ਇਸ ਗੱਲਬਾਤ ਨੂੰ ਤੁਸੀਂ ਕਿਵੇਂ ਸਮਝਦੇ ਹੋ? ਆਪਣੀ ਰਾਏ ਤੁਸੀਂ ਕਮੈਂਟ ਬਾਕਸ ਦੇ ਜ਼ਰੀਏ ਸਾਡੇ ਤੱਕ ਜ਼ਰੂਰ ਪਹੁੰਚਾ ਸਕਦੇ ਹੋ। ਫਿਲਹਾਲ ਮੈਨੂੰ ਔਰ ਮੇਰੇ ਸਹਿਯੋਗੀ ਰਵਿੰਦਰ ਬੱਲ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।